ਸਤਿ ਸ਼੍ਰੀ ਅਕਾਲ ਜੀ ਦੋਸਤੋ, ਪਿਛਲੇ ਦਿਨਾਂ ਦੇ ਵਿੱਚ ਇੱਕ ਕਿਸਾਨੀ ਨਾਲ ਜੁੜਿਆ ਹੋਇਆ ਵੱਡਾ ਮਸਲਾ ਸਾਹਮਣੇ ਆਇਆ, ਜਿਹਨੇ ਪੂਰੇ ਪੰਜਾਬ ਦੇ ਕਿਸਾਨਾਂ ਨੂੰ ਹੈਰਾਨ ਕਰਕੇ ਰੱਖ ਦਿੱਤਾ। ਉਹ ਮਸਲਾ ਇਹ ਸੀਗਾ ਕਿ ਕੋਆਪਰੇਟਿਵ ਸੁਸਾਇਟੀਆਂ ਦੇ ਵਿੱਚ ਸਬ ਸਟੈਂਡਰਡ D A P, ਜਾਂ ਜਿਹਨੂੰ ਕੁਝ ਲੋਕ ਨਕਲੀ D A P ਵੀ ਕਹਿੰਦੇ ਨੇ, ਨਕਲੀ D A P ਵੱਡੇ ਪੱਧਰ ਤੇ ਆਇਆ, ਜਿਸ ਦੇ ਬਹੁਤ ਸਾਰੇ ਸੈਂਪਲ ਫੇਲ ਹੋ ਗਏ। ਹੈਰਾਨੀ ਦੀ ਗੱਲ ਇਹ ਆ ਕਿ ਉਹ ਸੈਂਪਲ ਜੂਨ ਦੇ ਪਹਿਲੇ ਹਫ਼ਤੇ ਫੇਲ ਹੋਏ, ਪਰ ਉਹਦੇ ਤੇ ਐਕਸ਼ਨ ਜੁਲਾਈ ਦੇ ਵਿੱਚ ਆ ਕੇ ਲਿਆ। ਇਸ ਮਸਲੇ ਦੇ ਉੱਪਰ ਅੱਜ ਆਪਾਂ ਡਿਟੇਲ ਦੇ ਵਿੱਚ ਗੱਲਬਾਤ ਕਰਾਂਗੇ। ਅੱਜ ਸਾਡੇ ਨਾਲ ਕਿਸਾਨ ਆਗੂ ਸਤਨਾਮ ਸਿੰਘ ਬਹਿਰੂ ਜੀ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਉਹਨਾਂ ਤੋਂ ਸਮਝਾਂਗੇ ਕਿ ਪੂਰਾ ਮਸਲਾ ਕੀ ਆ। ਬਹਿਰੂ ਸਾਹਿਬ, ਸਤਿ ਸ਼੍ਰੀ ਅਕਾਲ।
ਧੰਨਵਾਦ, ਬਹੁਤ ਮਿਹਰਬਾਨੀ ਜੀ।
ਬਹਿਰੂ ਸਾਹਿਬ, ਇਹ ਡੀਏ ਨਕਲੀ D A P ਜਾਂ ਸਬ ਸਬ ਸਟੈਂਡਰਡ D A P ਦਾ ਮਸਲਾ ਕੀ ਆ?
ਵੇਖੋ, ਮੇਰੀ ਉਮਰ ਚੁਰਾਸੀ ਸਾਲ ਹੈ ਤੇ ਮੈਂ ਤਰਤਾਲੀ ਸਾਲ ਕਿਸਾਨ ਅੰਦੋਲਨ ਕੀਤਾ ਹੈ। ਚੰਗੇ ਮਾੜੇ ਮੈਂ ਮੁੱਦੇ ਚੁੱਕੇ ਨੇ ਜਾਂ ਮੇਰੇ ਧਿਆਨ ਚ ਆਏ ਨੇ। ਇਹ ਪਹਿਲੀ ਵਾਰ ਹੋਇਆ ਹੈ। ਅੱਗੇ ਸਾਡੇ ਧਿਆਨ ਵਿੱਚ ਆਉਂਦਾ ਸੀ ਮੇਰੇ ਜਥੇਬੰਦੀ ਦੇ ਜਾਂ ਦੂਜੀਆਂ ਜਥੇਬੰਦੀਆਂ ਦੇ ਵੀ ਫਲਾਣੇ ਡੀਲਰ ਤੋਂ ਅਸੀਂ ਖਾਦ ਲਈ ਜਾਂ ਕੀੜੇ ਮਾਰ ਦਵਾਈਆਂ ਲਈਆਂ ਤੇ ਉਹ ਨਕਲੀ ਨੇ, ਮਾੜੀਆਂ ਨੇ, ਕੰਮ ਨਹੀਂ ਖੇਤ 'ਚ ਕੀਤਾ। ਤੇ ਸਾਡਾ ਵਿਸ਼ਵਾਸ ਸਹਿਕਾਰਤਾ ਲਹਿਰ ਕੋਆਪਰੇਟਿਵ ਸੁਸਾਇਟੀਆਂ ਦੇ ਵਿੱਚ ਸਾਰੀਆਂ ਜਥੇਬੰਦੀਆਂ, ਮੈਂ ਵੀ ਕਹਿੰਦਾ ਕਿਸਾਨੋ ਇਸ ਲਹਿਰ ਨਾਲ ਜੁੜੋ, ਇਹਦੇ 'ਚ ਵਿਆਜ ਘੱਟ ਹੈ, ਇਹਦੇ 'ਚ ਕਿਸੇ ਤਰ੍ਹਾਂ ਦੀ ਸ਼ਿਕਾਇਤ ਨਹੀਂ, ਇਹਦੇ 'ਚ ਦਵਾਈਆਂ, ਖਾਦਾਂ, ਕੀਟਨਾਸ਼ਕ ਦਵਾਈਆਂ ਸਾਰੀਆਂ ਸਰਕਾਰੀ ਦਾਇਰੇ ਦੇ ਰਾਹੀਂ ਮਾਰਕਫੈਡ ਰਾਹੀਂ ਆਉਂਦੀਆਂ ਨੇ ਤੇ ਇੱਥੇ ਤੁਹਾਨੂੰ ਸ਼ਿਕਾਇਤ ਨਹੀਂ ਆਵੇਗੀ। ਸੋ ਇਹ ਮੈਂ ਹੈਰਾਨ ਆ ਵੀ ਕੋਆਪਰੇਟਿਵ ਸੁਸਾਇਟੀਆਂ ਦੇ ਵਿੱਚ ਮਾਰਕਫੈਡ ਇੱਕ ਪੰਜਾਬ ਸਰਕਾਰ ਦਾ ਮਹਿਕਮਾ ਹੈ, ਉਹਦੇ ਰਾਹੀਂ ਸਾਉਣੀ ਵਾਸਤੇ, ਹਾੜ੍ਹੀ ਦੀਆਂ ਫਸਲਾਂ ਵਾਸਤੇ ਇਹ ਯੂਰੀਆ ਖਾਦ, D A P ਖਾਦ, ਕੀਟਨਾਸ਼ਕ ਦਵਾਈਆਂ ਦਾ ਪ੍ਰਬੰਧ ਕਰਦੇ ਨੇ। ਤੇ ਇਹ ਬਹੁਤ ਵੱਡੀ ਇੱਕ ਘਟਨਾ ਜਾਂ ਅਣਗਹਿਲੀ ਜਾਂ ਭ੍ਰਿਸ਼ਟਾਚਾਰ ਨਾਲ ਇਹ ਮੁੱਦਾ ਸਾਹਮਣੇ ਆਇਆ ਹੈ। ਇਹ ਜਿਹੜਾ D A P ਖਾਦ ਸਬ ਸਟੈਂਡਰਡ ਕੰਪਨੀਆਂ ਤੋਂ ਵੱਡੇ ਕਮਿਸ਼ਨ ਲੈ ਕੇ ਮਾਰਕਫੈਡ ਦੇ ਆਲਾ ਅਫਸਰਾਂ ਨੇ, ਔਰ ਖੇਤੀਬਾੜੀ ਵਿਭਾਗ ਦੀ ਇੱਕ ਜ਼ਿੰਮੇਵਾਰੀ ਹੈ ਵੀ ਉਹ ਇੱਕ ਦੋ ਤਿੰਨ ਅਫਸਰ ਇਹਨਾਂ ਨਾਲ ਲਾ ਦਿੰਦੇ ਨੇ ਮਾਰਕਫੈਡ ਨਾਲ ਵੀ ਜਿੱਥੋਂ ਤੁਸੀਂ ਕੰਪਨੀ ਤੋਂ ਖਾਦ ਜਾਂ ਕੀਟਨਾਸ਼ਕ ਦਵਾਈਆਂ ਲੈਣੀਆਂ ਨੇ, ਉੱਥੇ ਸਾਡੇ ਅਧਿਕਾਰੀ ਪਹਿਲੋਂ ਚੈੱਕ ਕਰਨਗੇ ਵੀ ਇਹਦੇ 'ਚ ਗੜਬੜ ਤਾਂ ਨਹੀਂ। ਮੇਰੇ ਧਿਆਨ ਵਿੱਚ ਆਇਆ ਵੀ ਮਾਰਕਫੈਡ ਦੇ ਉੱਚ ਅਧਿਕਾਰੀ, ਚੋਟੀ ਦੇ ਉੱਚ ਅਧਿਕਾਰੀ ਸਰਕਾਰ ਦੀ ਲਾਪਰਵਾਹ, ਕਾਨੂੰਨ ਦੀਆਂ ਧੱਜੀਆਂ ਉਡਾਉਂਦਿਆਂ ਹੋਇਆਂ ਆਪਦਾ ਨਿੱਜੀ ਲਾਲਚ ਉਹਦੇ ਤੋਂ ਆਪਣੇ ਕਮਿਸ਼ਨ ਲੈਣ ਵਾਸਤੇ ਕੰਪਨੀਆਂ ਤੋਂ, ਤੇ ਇਹ ਜਿਹੜੇ ਖੇਤੀਬਾੜੀ ਵਿਭਾਗ ਦੇ ਦੋ ਅਫਸਰ ਸੀ ਉਹ ਇੰਨਾ ਬੇਸਮਝੀ ਜਾਂ ਲਾਲਚ ਦੇ ਵੱਸ ਪੈ ਗਏ, ਉਹ ਮਾਰਕਫੈਡ ਦੇ ਆਖੇ ਲੱਗ ਕੇ ਸਬ ਸਟੈਂਡਰਡ ਦਵਾਈਆਂ ਨੂੰ ਜਾਇਜ਼ ਮੰਨ ਕੇ ਉਹਨਾਂ ਨੂੰ ਆਗਿਆ ਦੇ ਦਿੱਤੀ ਵੀ ਇਹਨਾਂ ਕੰਪਨੀਆਂ ਦਾ ਤੁਸੀਂ ਭੇਜ ਸਕਦੇ ਹੋ। ਸੋ ਉਹਨਾਂ ਨੇ ਆਪਦੇ ਕਮਿਸ਼ਨ ਬਣਾਉਣ ਵਾਸਤੇ ਔਰ ਕੋਆਪਰੇਟਿਵ ਸੁਸਾਇਟੀਆਂ ਦੇ ਵਿੱਚ ਜਦੋਂ ਇਹ ਮੁੱਦਾ ਉੱਠਿਆ, ਤੁਸੀਂ ਜਿਵੇਂ ਗੱਲ ਕਰ ਰਹੇ ਹੋ, ਜਦੋਂ ਮੈਨੂੰ ਪਤਾ ਲੱਗਿਆ ਤੇ ਅਸੀਂ ਹੋਰ ਕਿਸਾਨ ਅੰਦੋਲਨਾਂ ਦੇ ਨਾਲ ਨਾਲ ਜਿਹੜਾ ਯੂਨੀਵਰਸਿਟੀਆਂ ਨਾਲ ਕਿਸਾਨ ਜੁੜਿਆ ਹੋਇਆ ਹੈ, ਯੂਨੀਵਰਸਿਟੀਆਂ ਦੇ ਮੇਲਿਆਂ ਵਿੱਚ ਜਾਂਦੇ ਆ, ਯੂਨੀਵਰਸਿਟੀਆਂ ਦੇ ਮਾਹਿਰ ਸਾਨੂੰ ਦੱਸਦੇ ਨੇ ਵੀ ਇੰਨੀ D A P ਪਾ ਦਿਓ, ਇੰਨਾ ਕੀਟਨਾਸ਼ਕ ਪਾ ਦਿਓ, ਇੰਨਾ ਯੂਰੀਆ ਪਾ ਦਿਓ, ਇੰਨਾ ਝਾੜ ਨਿਕਲੂਗਾ, ਚੰਗੇ ਸੀਡ ਲੈ ਕੇ ਦਿੰਦੇ ਨੇ। ਹੁਣ ਜੇ D A P ਅਸੀਂ ਉਹਨਾਂ ਦੀਆਂ ਸਿਫਾਰਸ਼ਾਂ ਮੁਤਾਬਕ ਪਾ ਲਈ ਤੇ ਛਿਆਲੀ ਪਰਸੈਂਟ ਤੇ ਬਜਾਏ ਵੀਹ ਜਾਂ ਉੱਨੀ ਨਿਕਲੇਗੀ, ਤੇ ਫਿਰ ਇਹ ਰਾਸ਼ਟਰ ਦਾ ਬਹੁਤ ਵੱਡਾ ਨੁਕਸਾਨ ਨਹੀਂ ਇਹ ਕਰਨ ਲੋਕ ਜਾ ਰਹੇ। ਸਾਡਾ ਤਾਂ ਕਿਸਾਨਾਂ ਦਾ ਸੱਤਿਆਨਾਸ਼ ਕਰ ਹੀ ਰਹੇ ਨੇ, ਪਰ ਰਾਸ਼ਟਰ ਦਾ ਜਿਹੜਾ ਅੰਨ ਭੰਡਾਰ ਵਾਸਤੇ ਭਾਰਤ ਸਰਕਾਰ ਇੱਕ ਬਹੁਤ ਵੱਡਾ ਭੁੱਖਮਰੀ ਵਾਸਤੇ ਜਮ੍ਹਾਂ ਕਰਦੀ, ਉਹਦੇ ਵਿੱਚ ਵਿਘਨ ਪਾ ਰਹੇ ਨੇ।
ਕਿੰਨਾ ਕੁ D A P ਹੈ ਜਿਹੜਾ ਇਹ ਸਬ ਸਟੈਂਡਰਡ ਜਾਂ ਨਕਲੀ ਆਇਆ?
ਇਹ ਮੈਂ ਅੰਦਾਜ਼ਾ ਹੀ ਨਹੀਂ ਲਾ ਸਕਦਾ। ਇਹਨਾਂ ਨੇ ਵੱਡੀ ਪੱਧਰ ਤੇ ਐਤਕਾਂ ਦੋ ਕੰਪਨੀਆਂ ਐਸੀਆਂ ਉਹਨਾਂ ਨੇ ਚੁਣੀਆਂ ਜਿਹੜੀਆਂ ਕਿ ਉਹ ਆਪਣੇ, ਮੈਂ ਉਹਨਾਂ ਦਾ ਨਾਮ ਹੀ ਦੱਸ ਦੂੰਗਾ। ਸੋ ਇਹ ਬਹੁਤ ਵੱਡਾ ਇਹਨਾਂ ਨੇ ਘਪਲਾ ਕੀਤਾ ਹੈ, ਮਾਧਿਆ ਭਾਰਤ ਐਗਰੋ ਤੇ ਕ੍ਰਿਸ਼ਨ ਕਨਵੈਨ ਕੈਨੀ ਕੈਮੀਕਲ। ਇਹਨਾਂ ਨੇ ਡੀਲਰਾਂ ਤੋਂ ਇਲਾਵਾ ਇਹ ਬਹੁਤ ਵੱਡੇ ਮਾਰਕਫੈਡ ਰਾਹੀਂ ਇਹ ਮਾਲ ਵੇਚਦੀਆਂ ਨੇ, ਔਰ ਪਤਾ ਨਹੀਂ ਕਦੋਂ ਤੋਂ ਇਹ ਗੋਰਖ ਧੰਦਾ ਚੱਲ ਰਿਹਾ ਹੋਵੇਗਾ। ਇਹ ਤਾਂ ਮੇਰੇ ਧਿਆਨ 'ਚ ਇੱਕ ਮਹੀਨਾ ਹੋ ਗਿਆ।
ਤੁਹਾਡੇ ਧਿਆਨ 'ਚ ਕਦੋਂ ਆਇਆ ਇਹ? ਅੱਛਾ।
ਮੈਂ ਕਿਤੋਂ ਮੈਨੂੰ ਭਿਣਕ ਪੈ ਗਈ ਵੀ ਇੱਕ ਅਫਸਰ, ਇਹ ਨਹੀਂ ਵੀ ਸਾਰੇ ਅਫਸਰ ਬੇਈਮਾਨ ਹੁੰਦੇ ਨੇ, ਇੱਕ ਅਫਸਰ ਨੂੰ ਪਤਾ ਲੱਗ ਗਿਆ, ਮੋਹਾਲੀ ਦਾ ਮੁੱਖ ਖੇਤੀਬਾੜੀ ਅਫਸਰ ਹੈ, ਉਹਨੂੰ ਪਤਾ ਲੱਗ ਗਿਆ ਵੀ ਇਹ ਤੇ ਮਿੱਟੀ ਹੈ।
ਅੱਛਾ
ਉਹਨੇ ਆਪਦੇ ਜ਼ਿਲ੍ਹੇ 'ਚ ਅੱਠ ਕੋਆਪਰੇਟਿਵ ਸੁਸਾਇਟੀਆਂ ਵਿੱਚ ਸੈਂਪਲ ਲਏ ਤੇ ਉਹ ਸੈਂਪਲ ਆਪਣੇ ਵੀਹ ਪਰਸੈਂਟ ਉੱਨੀ ਪਰਸੈਂਟ ਆਏ, ਛਿਆਲੀ ਪਰਸੈਂਟ ਹਾਂ, ਤੇ ਉਹਨੇ ਇਹ ਪਰਉਪਕਾਰ ਸਾਡੇ ਦੇਸ਼ ਪੰਜਾਬ ਦੇ ਕਿਸਾਨਾਂ ਤੇ ਕੀਤਾ ਉਸ ਅਫਸਰ ਨੇ, ਅਸੀਂ ਉਹਦਾ ਸਵਾਗਤ ਵੀ ਕਰਾਂਗੇ।
ਅੱਛਾ ਜੀ। ਫਾਸਫੋਰਸ।
ਉਹਨੇ ਜਦੋਂ ਫੇਲ ਹੋਏ ਤੇ ਉਹਨੇ ਮੀਡੀਆ ਨੂੰ ਦੱਸਤਾ, ਮੀਡੀਆ ਦੇ ਵਿੱਚ ਇੱਕ ਖਬਰ ਲੱਗੀ ਤੇ ਮੈਂ ਫਿਰ ਉਹ ਜਿਹੜੇ ਮੀਡੀਆ ਵਾਲਿਆਂ ਨੇ ਛਾਪੀ, ਮਹਿਕਮੇ ਉਸ ਚੀਫ ਨੂੰ ਮਿਲਿਆ, ਸਾਰਾ ਮੈਂ ਸਾਰਾ ਵੇਖਿਆ। ਤੇ ਮੈਂ ਕਦੇ ਵੀ ਡਾਰਾ ਮਗਰ ਨਹੀਂ ਲੱਗਦਾ। ਜਦੋਂ ਮੈਨੂੰ ਪਤਾ ਲੱਗ ਗਿਆ ਸੱਚਾਈ ਦੇ ਨਾਲ ਬਹੁਤ ਵੱਡਾ ਇਹ ਘਪਲਾ ਹੈ, ਤੇ ਫਿਰ ਮੈਂ ਖਬਰਾਂ ਲਾਈਆਂ ਪਹਿਲੋਂ। ਖਬਰਾਂ ਤੋਂ ਇਲਾਵਾ ਫਿਰ ਮੈਂ ਇੱਕ ਮੈਮੋਰੰਡਮ ਤਿਆਰ ਕੀਤਾ, ਉਹ ਜਿਵੇਂ ਵਾਪਰਿਆ ਜਿੰਨਾ ਜਿੰਨਾ ਮੈਨੂੰ ਪਤਾ ਲੱਗਾ, ਮੈਂ ਮੁੱਖ ਮੰਤਰੀ ਸਾਹਿਬ ਨੂੰ ਰਜਿਸਟਰ ਲੈਟਰ ਕੱਢਿਆ, ਖੇਤੀਬਾੜੀ ਮੰਤਰੀ ਨੂੰ ਕੱਢਿਆ ਵੀ ਆਹ ਵੇਖੋ ਵਾਪਰ ਰਿਹਾ, ਤੁਸੀਂ ਤਾਂ ਵੋਟਾਂ 'ਚ ਲੱਗੇ ਰਹੇ ਤੇ ਇਹ ਭਲੇ ਮਾਨਸਾਂ ਨੇ ਕਿਸਾਨਾਂ ਨੂੰ ਤਬਾਹ ਕਰ ਦਿੱਤਾ। ਸੋ ਉਹ ਜਦੋਂ ਮੇਰਾ ਲੈਟਰ ਗਿਆ, ਉਹ ਲੈਟਰ ਇੱਕ ਤਰ੍ਹਾਂ ਦਾ ਬਹੁਤ ਵੱਡਾ ਮੁੱਖ ਮੰਤਰੀ ਦਾ, ਮੈਂ ਇਸ ਗੱਲੋਂ ਤੇ ਪ੍ਰਸ਼ੰਸਾ ਵੀ ਕਰੂੰਗਾ, ਇਹ ਪਹਿਲੀ ਵਾਰ ਹੈ ਵੀ ਕਿਸੇ ਚਿੱਠੀ ਦੇ ਉੱਤੇ ਉਹ ਜਿਹੜਾ ਅਫਸਰ ਫਸ ਰਹੇ ਸੀ, ਜਦੋਂ ਅਖਬਾਰਾਂ ਮੀਡੀਆ 'ਚ ਆਇਆ, ਉਹਨੂੰ ਦਬਾਉਣ ਦਾ ਅੱਡੀ ਚੋਟੀ ਦਾ ਜ਼ੋਰ ਲਾ ਰਹੇ ਸੀ। ਦੂਜੇ ਜ਼ਿਲ੍ਹਿਆਂ 'ਚ ਸੈਂਪਲ ਹੀ ਨਹੀਂ ਹੋਣ ਦਿੱਤੇ ਉਹਨਾਂ ਨੇ, ਕਿਉਂ ਜਦੋਂ ਸਮੁੱਚੀ ਲੀਡਰਸ਼ਿਪ, ਵੱਡੇ ਅਫਸਰ ਖੇਤੀਬਾੜੀ ਵਿਭਾਗ ਤੇ ਉਹਨੂੰ ਦਬਾਉਣਾ ਚਾਹੁੰਦੇ ਸੀ ਜਾਂ ਉਹ ਉਹਦੇ ਵਿੱਚ ਉਹਨਾਂ ਨੇ ਹੱਥ ਰੰਗੇ, ਤੇ ਮਾਰਕਫੈਡ ਦੇ ਅਫਸਰ, ਆਲਾ ਅਫਸਰ, ਇੱਕ ਬਹੁਤ ਵੱਡਾ ਅਫਸਰ ਇਹਦੇ 'ਚ ਫਸ ਰਿਹਾ, ਮੈਂ ਫਸਾ ਕੇ ਛੱਡੂੰਗਾ। ਸੋ ਮੈਂ ਉਹ ਸਾਰੇ ਜਦੋਂ ਕਹਾਣੀ ਮੁੱਖ ਮੰਤਰੀ ਸਾਹਿਬ, ਖੇਤੀਬਾੜੀ ਮੰਤਰੀ ਨੂੰ ਮੈਂ ਆ ਵਿਖਾਊਂਗਾ, ਪਹਿਲਾਂ ਪੇਜ ਕੱਢ ਲੈ, ਉਹ ਜਦੋਂ ਦੱਸੀ ਤੇ ਮੈਂ ਬਹੁਤ ਉਹਨਾਂ ਨੇ ਇਹਦੇ ਤੇ ਤੁਰੰਤ ਐਕਸ਼ਨ ਲਿਆ। ਤੁਰੰਤ ਐਕਸ਼ਨ ਲੈ ਕੇ ਡਾਇਰੈਕਟਰ ਖੇਤੀਬਾੜੀ ਵਿਭਾਗ ਨੂੰ ਪੰਜਾਬ ਸਰਕਾਰ ਨੇ ਬਹੁਤ ਸਖਤ ਲਹਿਜੇ ਵਿੱਚ ਤਾੜਨਾ ਕੀਤੀ ਬਈ ਤੁਸੀਂ ਬੰਦੇ ਬਣ ਜਾਓ, ਇਹਨੂੰ ਤੁਰੰਤ ਪੂਰੇ ਪੰਜਾਬ ਵਿੱਚ ਸੈਂਪਲ ਲਵੋ।
ਇੱਕ ਚੀਜ਼ ਦੱਸੋ, ਤੁਸੀਂ ਵਾਰ-ਵਾਰ ਗੱਲ ਕਰਦੇ ਹੋ ਕਿ ਵੱਡੇ ਅਫਸਰ ਨੇ ਕਮਿਸ਼ਨ ਖਾਧਾ, ਇੱਕ ਸਪੈਸ਼ਲ ਅਫਸਰ ਦਾ ਤੁਸੀਂ ਨਾਂ ਲਿਆ ਕੇ ਤੁਸੀਂ ਫਸਾ ਕੇ ਛੱਡੋਗੇ, ਤੁਹਾਡੇ ਲਵੇ ਕੀ ਸਬੂਤ ਨੇ ਕਿ ਉਹਨਾਂ ਨੇ ਕਮਿਸ਼ਨ ਲਿਆ?
ਮੇਰੇ ਕੋਲ ਬੜੇ ਸਬੂਤ ਨੇ, ਮੇਰੇ ਕੋਲ ਬੜੇ ਸਬੂਤ ਨੇ।
ਅੱਛਾ,
ਮੈਂ ਕੱਚਾ ਕੱਚੀਆਂ ਕੌਡੀਆਂ ਨਹੀਂ ਖੇਡਦਾ ਹੈਗਾ। ਮੈਂ ਮੈਂ ਐਸੇ ਵੀ ਖੇਤੀਬਾੜੀ ਵਿਭਾਗ ਦੇ ਦੋ ਅਫਸਰ ਐਸੇ, ਮੈਂ ਤੁਹਾਨੂੰ ਉਹਨਾਂ ਦੇ ਨਾਂ ਦੱਸਾਂਗਾ ਜਿਹੜੇ ਆਪਣੇ ਆਹ ਦੇਖੋ, ਉਹਨਾਂ ਦਾ ਨਾਂ ਗੁਰਜੀਤ ਸਿੰਘ, ਡਿਪਟੀ ਡਾਇਰੈਕਟਰ, ਇਹ ਥੱਲੇ ਅਹੁਦੇ ਤੇ ਸੀ।
ਕਿਹੜੇ ਕਿਹੜੇ ਅਫਸਰ ਨੇ?
ਇਹ ਆਪਦੇ ਹੱਥ ਕੰਡੇ ਵਰਤ ਕੇ ਚੰਗਾ ਕਿਸੇ ਹੋਰ ਅਫਸਰ ਦਾ ਹੱਕ ਮਾਰ ਕੇ ਇੱਥੇ ਲੱਗ ਗਿਆ, ਕੁਆਲਿਟੀ ਕੰਟਰੋਲ ਦੇ ਵਿੱਚ ਵੜ ਗਿਆ। ਤੇ ਆਹ ਜਿਹੜਾ ਅਫਸਰ ਹੈ, ਇਹ ਭ੍ਰਿਸ਼ਟਾਚਾਰ ਦੇ ਵਿੱਚ ਰੰਗੇ ਹੱਥੀਂ ਵਿਜੀਲੈਂਸ ਨੂੰ ਫੜਿਆ, ਵੀਹ ਹਜ਼ਾਰ ਰੁਪਈਆ ਰਿਸ਼ਵਤ ਲੈਂਦਾ ਫੜਿਆ ਗਿਆ।
ਅੱਛਾ, ਇੱਕ ਕਿਹੜਾ ਬੰਦਾ ਇਹ, ਕੀ ਨਾਮ?
ਆ ਆਹ ਵੇ ਨਾਂ ਰੱਖਿਆ ਜਿਸ ਜਿਸ ਕੈਂਪ ਸਿੰਘ, ਆ ਇਹਨਾਂ ਦੇ ਨਾਂ ਨੇ।
ਉਧਰ ਕੈਮਰੇ ਤੇ ਕਰੋ।
ਤੇ ਇਹਨਾਂ ਨੇ ਜਦੋਂ ਐਡੇ ਵੱਡੇ ਭ੍ਰਿਸ਼ਟ ਬੰਦਿਆਂ ਨੂੰ ਕੁਆਲਿਟੀ
ਇਹ ਵੱਡੀ ਗੱਲ ਬਹਿਰੂ ਸਾਹਿਬ ਬਹੁਤ ਵੱਡੀ ਗੱਲ ਕਹਿ ਰਹੇ ਨੇ, ਦੋ ਅਫਸਰਾਂ ਦਾ ਨਾਮ ਕੈਮਰੇ ਦੇ ਸਾਹਮਣੇ ਕਰ ਕਰ ਰਹੇ ਨੇ ਜਿਨ੍ਹਾਂ ਦੇ ਤੁਸੀਂ ਇਲਜ਼ਾਮ ਲਾ ਰਹੇ ਹੋ ਕਿ ਇਹਨਾਂ ਦੇ ਇਲਜ਼ਾਮ ਲਾ ਰਹੇ ਹੋ ਕਿ ਭ੍ਰਿਸ਼ਟਾ ਭ੍ਰਿਸ਼ਟਾਚਾਰ ਕੀਤਾ।
ਕੰਟਰੋਲ, ਹਾਂ, ਇਹਨਾਂ ਤੇ ਤੇ ਇਹ ਖੇਤੀਬਾੜੀ ਵਿਭਾਗ ਤੇ ਨੇ ਬਾਹਲਾ ਸਾਨੂੰ ਇਹਨਾਂ ਤੇ ਗੁੱਸਾ ਹੈ।
ਅੱਛਾ,
ਮਾਰਕਫੈਡ ਦੇ ਇਹ ਤੋਂ ਵੱਡੇ ਅਫਸਰ ਨੇ,
ਇਹਨਾਂ ਦੇ ਇਕੱਲਾ ਗੁੱਸਾ ਜਾਂ ਤੁਹਾਨੂੰ ਸ਼ੱਕ, ਪੂਰਾ ਯਕੀਨ ਆ ਵੀ ਇਹਨਾਂ ਨੇ ਭ੍ਰਿਸ਼ਟਾਚਾਰ?
ਪੂਰਾ ਯਕੀਨ ਹੈ ਜਦੋਂ ਵਿਜੀਲੈਂਸ ਦੇ ਵਿੱਚ ਭ੍ਰਿਸ਼ਟਾਚਾਰ ਚ ਰੰਗੇ ਹੱਥੀਂ ਫੜਿਆ ਗਿਆ ਹੋਵੇ ਤੇ ਦੂਜੇ ਅਫਸਰਾਂ ਦਾ ਹੱਕ ਮਾਰ ਕੇ ਆਪਣੇ ਵਲ ਛਲ ਨਾਲ ਐਡੇ ਵੱਡੇ ਆਮਦਨ ਵਾਲੇ ਮਹਿਕਮੇ ਤੇ ਚਲਾ ਗਿਆ, ਕੁਆਲਿਟੀ ਕੰਟਰੋਲਰ ਬਣ ਗਿਆ, ਪੰਜਾਬ ਦੇ ਕਿਸਮਤ ਦਾ ਮਾਲਕ ਬਣ ਗਿਆ, ਤੇ ਇਹਨੇ ਐਵੇਂ ਤਾਂ ਇਹਨੇ ਕੀਤਾ ਨਹੀਂ ਐਡਾ ਵੱਡਾ ਘਪਲਾ। ਸੋ ਇਹ ਮਾਰਕਫੈਡ ਵਾਲਿਆ ਤਿੱਕੜੀ ਰਲੀ ਹੋਈ ਏ।
ਮਾਰਕਫੈੱਡ ਦੇ ਕਿਹੜੇ ਕਿਹੜੇ ਅਧਿਕਾਰੀ ਤੁਹਾਨੂੰ ਲੱਗਦੇ ਨੇ?
ਮੈਂ ਦੱਸਾਂਗਾ, ਦੂਜੀ ਇੰਟਰਵਿਊ 'ਚ ਦੱਸੂਗਾ ਦੱਸੂਗਾ ਮੈਂ ਬਹੁਤ ਸਾਰਾ।
ਅੱਛਾ,
ਉੱਥੇ ਮੁੱਖ ਮੰਤਰੀ ਨੂੰ ਪਤਾ ਲੱਗ ਗਿਆ, ਖੇਤੀਬਾੜੀ ਮੰਤਰੀ ਨੂੰ ਪਤਾ ਲੱਗ ਗਿਆ, ਔਰ ਮੁੱਖ ਮੰਤਰੀ ਔਰ ਖੇਤੀਬਾੜੀ ਮੰਤਰੀ ਦੀ ਸਟੇਟਮੈਂਟ ਵੀ ਆ ਗਈ ਬਈ ਅਸੀਂ ਉੱਚ ਪੱਧਰੀ ਜਾਂਚ ਕਰਵਾਵਾਂਗੇ। ਮੈਂ ਜਦੋਂ ਇਹ ਫਿਰ ਖਬਰਾਂ ਲੱਗੀਆਂ, ਚਿੱਠੀ ਲਿਖੀ ਗਈ, ਹਿਲਜੁਲ ਸ਼ੁਰੂ ਹੋ ਗਈ, ਮੈਨੂੰ ਪਤਾ ਲੱਗਿਆ ਸੈਂਪਲ ਆਉਣ ਸ਼ੁਰੂ ਹੋ ਗਏ, ਤੇ ਫਿਰ ਮੈਂ ਡਾਇਰੈਕਟਰ ਸਾਹਿਬ ਨੂੰ ਮਿਲਿਆ।
ਡਾਇਰੈਕਟਰ ਸਾਹਿਬ ਨੂੰ ਮੈਂ ਖਬਰਦਾਰ ਕੀਤਾ, ਬੇਨਤੀ ਨਹੀਂ ਕੀਤੀ, ਜਸਵੰਤ ਸਿੰਘ ਖੇਤੀਬਾੜੀ ਵਿਭਾਗ ਦੇ ਡਾਇਰੈਕਟਰ ਨੇ, ਉਹਨੂੰ ਮੈਂ ਮਿਲਿਆ, ਪੰਜ ਬੰਦੇ ਲੈ ਕੇ ਮਿਲਿਆ, ਉਹ ਵੀ ਖਬਰਾਂ ਵਿਖਾ ਦੂੰਗਾ ਤੁਹਾਨੂੰ।
ਕਿਹੜੇ ਡਾਇਰੈਕਟ ਕਿਹੜੇ ਡਾਇਰੈਕਟਰ ਸਾਹਿਬ? ਠੀਕ ਆ।
ਮੈਂ ਉਹਨੂੰ ਕਿਹਾ ਵੀ ਬੜਾ ਕੁਝ ਹੋ ਗਿਆ, ਤੂੰ ਇਹਦਾ ਜ਼ਿੰਮੇਵਾਰ ਹੈ, ਤੂੰ ਉਹਨਾਂ ਅਫਸਰਾਂ ਨੂੰ ਉੱਥੇ ਕਿਉਂ ਲਾਇਆ, ਕੁਆਲਿਟੀ ਕੰਟਰੋਲ ਤੇ ਕਿਉਂ ਲਾਇਆ? ਉਹ ਕਹਿੰਦਾ ਜੀ ਪੱਲਾ ਝਾੜ ਰਿਹਾ ਜੀ, ਸਰਕਾਰ ਵੱਲੋਂ ਆਏ ਨੇ, ਮੈਂ ਸਰਕਾਰ ਤੋਂ ਪੁੱਛੂੰਗਾ ਇਹ ਕਿਉਂ ਲਾਏ। ਸੋ ਜਦੋਂ ਐਡਾ ਵੱਡਾ ਸਾਡਾ ਵਿਸ਼ਵਾਸ ਤੋੜਿਆ ਇਹਨਾਂ ਮਹਿਕਮਿਆਂ ਨੇ, ਭ੍ਰਿਸ਼ਟ ਅਧਿਕਾਰੀਆਂ ਨੇ ਆਪਦੀਆਂ ਤਿਜੋਰੀਆਂ ਭਰ ਲਈਆਂ, ਸਾਡਾ ਤਾਂ ਬਰਬਾਦ ਇਹਨਾਂ ਕੀਤਾ। ਯੂਨੀਵਰਸਿਟੀ ਮਹਿਰਾਂ ਮੁਤਾਬਕ ਖਾਦ, ਕੀੜੇ ਮਾਰ ਦਵਾਈਆਂ ਅਸੀਂ ਖੇਤਾਂ 'ਚ ਪਾਤੀਆਂ, ਉਹ ਡੁਪਲੀਕੇਟ ਪੈ ਗਈਆਂ, ਨਕਲੀ ਪੈ ਗਈਆਂ, ਤੇ ਸਾਡਾ ਅੱਧਾ ਝਾੜ ਰਹਿ ਗਿਆ। ਜਿੱਥੇ ਤੀਹ ਕੁਆਂਟਲ ਜੀਰੀ ਨਿਕਲਣੀ, ਉਹ ਉੱਥੇ ਰਹਿ ਗਈ ਅਠਾਰਾਂ ਕੁਆਂਟਲ ਜਾਂ ਵੀਹ ਕੁਆਂਟਲ ਜਾਂ ਥੱਲੇ ਵੀ ਆ ਗਈ, ਤੇ ਰਾਸ਼ਟਰ ਦਾ ਨੁਕਸਾਨ ਨਹੀਂ ਨਾ ਕੀਤਾ
ਨਹੀਂ, ਉਹ ਤਾਂ ਹਲੇ ਨਿਕਲਣੀ ਆ ਨਾ, ਇਹ ਤਾਂ ਹਲੇ ਪਿਆ ਪਿਆ ਗਿਆ, ਖਾਦ ਤਾਂ ਹਲੇ ਪਾਈ ਗਈ ਆ ਨਾ, ਝਾੜ ਤਾਂ ਅੱਗੇ ਆਊਗਾ ਅਕਤੂਬਰ ਚ।
ਪਿਆ। ਤੇ ਜੇ ਅੱਗੇ ਜਿਹੜੀਆਂ ਕੀਟਨਾਸ਼ਕ ਦਵਾਈਆਂ ਪਾਣੀਆਂ ਨੇ, ਜੇ ਇਹ ਨਾ ਰੋਕਥਾਮ ਹੋਈ ਉਹ ਵੀ ਪਾਉਣਗੇ, ਸਬਸਟੈਂਟ ਲੈ ਕੇ ਆਉਣ।
ਇੱਕ ਜੀ ਇੱਕ ਇੱਕ ਚੀਜ਼ ਦੱਸੋ, ਇਹਦੇ 'ਚ D A P 'ਚ ਜਿੰਨੀ ਕੁ ਅਸੀਂ ਸਮਝਦੇ ਆ ਅਠਾਰਾਂ ਪਰਸੈਂਟ ਨਾਈਟ੍ਰੋਜਨ ਹੁੰਦਾ ਤੇ ਛਿਆਲੀ ਪਰਸੈਂਟ ਫਾਸਫੋਰਸ ਹੁੰਦਾ।
ਆਹੋ ਆਹੋ
ਫਾਸਫੋਰਸ ਦੀ ਚਰਚਾ ਹੋ ਰਹੀ ਆ ਕਿ ਉਹ ਵੀਹ ਪਰਸੈਂਟ ਆ ਰਿਹਾ, ਤੇ ਕੀ ਨਾਈਟ੍ਰੋਜਨ ਦੀ ਮਾਤਰਾ ਨਾਲ ਵੀ ਛੇੜਛਾੜ ਹੋਈ ਆ?
ਨਹੀਂ, ਇਹਦੇ ਨਾਲ ਆਮ ਜਿਹੜੀਆਂ ਇਹ ਲੈਬਾਰਟਰੀਆਂ ਨੇ, ਇੱਕ ਤਾਂ ਲੁਧਿਆਣਾ, ਇੱਕ ਫਰੀਦਕੋਟ।
ਹੂੰ ਹੂੰ ਹੂੰ
ਅੱਗੇ ਮੈਂ ਦੱਸੂਗਾ, ਇਹ ਸਾਡੇ ਨਾਲ ਖਿਲਵਾੜ ਭਾਰਤ ਸਰਕਾਰ ਵੀ ਕਰ ਰਹੀ ਹੈ।
ਨਹੀਂ ਨਹੀਂ, ਮੈਂ ਉਹੀ ਪੁੱਛ ਰਿਹਾ ਨਾ ਕਿ ਨਾਈਟ੍ਰੋਜਨ ਵੀ ਘਟੀ ਵਧੀ ਆ।
ਇਹ ਇਹ ਜਦੋਂ ਵੇਖੋ ਨਾ ਛਿਆਲੀ ਪਰਸੈਂਟ ਰਲਮਾ ਮਿਲਮਾ, ਮੈਂ ਕਹਾਂਗਾ, ਮੈਂ ਐਵੇਂ ਆਂਕੜੇ ਨਹੀਂ ਵੱਖਰੇ ਕੱਢਣਾ ਚਾਹੁੰਦਾ।
ਹਾਂ, ਠੀਕ ਆ।
ਜਦੋਂ ਪੰਜਾਬ ਸਰਕਾਰ ਦੀਆਂ ਲੈਬਾਰਟਰੀਆਂ ਦੇ ਵਿੱਚ, ਸਰਕਾਰੀ ਲੈਬਾਰਟਰੀਆਂ ਵਿੱਚ, ਅਸੀਂ ਤਾਂ ਨਹੀਂ ਕੀਤਾ, ਸਰਕਾਰੀ ਪ੍ਰਬੰਧਕ ਨੇ ਰੋਲਾ ਪਿਆ, ਉਹਨਾਂ ਭੇਜ ਦਿੱਤਾ ਉੱਥੇ, ਇਹਨਾਂ ਨੇ ਫਿਰ ਸੈਂਪਲ ਭਰੇ।
ਹੂੰ ਹੂੰ
ਪੰਜਾਬ ਸਰਕਾਰ ਦੇ ਹੁਕਮ ਨੂੰ ਵੇਖੋ ਕਿਵੇਂ ਧੱਜੀ ਉਡਾਈ।
ਹੂੰ
ਕੋਆਪਰੇਟਿਵ ਸੁਸਾਇਟੀਆਂ ਘੱਟੋ ਘੱਟ ਸੱਤ ਸੌ ਤੋਂ ਵੱਧ ਨੇ ਪੰਜਾਬ ਦੇ ਵਿੱਚ, ਸੱਤ ਸੌ ਤੋਂ ਵੱਧ।
ਕਿੰਨੀਆਂ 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 ਸੁਸਾਇਟੀਆਂ ਕਿੰਨੀਆਂ ਸੁਸਾਇਟੀਆਂ 'ਚ ਇਸ ਇਹਨਾਂ ਕੰਪਨੀਆਂ ਦਾ ਮਾਲ ਆਇਆ?
ਇਹਨਾਂ ਨੇ ਇਹਨਾਂ ਨੇ ਭਰੇ ਜੀ ਚਾਲੀ ਚਾਲੀ ਸੈਂਪਲ, ਚਾਲੀ ਸੈਂਪਲ ਭਰੇ, ਚਾਲੀ ਸੈਂਪਲ ਚਾਲੀ ਸੁਸਾਇਟੀਆਂ ਦੇ ਵਿੱਚੋਂ ਪੰਜਾਬ ਸਰਕਾਰ ਦੇ ਹੁਕਮ ਮੁਤਾਬਕ, ਤੇ ਉਹਨਾਂ ਵਿੱਚੋਂ ਚੌਵੀ ਫੇਲ ਹੋ ਗਏ, ਚੌਵੀ ਚੌਵੀ ਫੇਲ ਹੋ ਗਏ, ਤੇ ਦੂਜੇ ਫਿਰ ਵੀ ਉਹਨਾਂ ਭਰਦੇ ਸਾਰੀਆਂ ਚਾਹੀਦੇ, ਖਾਦ ਤਾਂ ਸਾਰੀਆਂ 'ਚ ਗਈ।
ਅੱਛਾ, ਠੀਕ ਆ, ਸੋਲਾਂ ਪਾਸ ਹੋ ਗਏ। ਨਹੀਂ ਨਹੀਂ, ਇਹ ਇਹਨਾਂ ਕੰਪਨੀਆਂ ਦੀ ਖਾਦ ਆ ਜਿਹੜੀ, ਉਹ ਕਿੰਨੀਆਂ ਸੁਸਾਇਟੀਆਂ ਦੇ ਵਿੱਚ ਗਈ ਆ?
ਮੈਂ ਨਾ ਅੱਧੇ ਪੰਜਾਬ ਤੋਂ ਜ਼ਿਆਦਾ ਗਈ ਹੈ।
ਅੱਛਾ, ਤਿੰਨ ਸੌ ਦੇ ਕਰੀਬ ਸੁਸਾਇਟੀਆਂ 'ਚ ਗਿਆ।
ਹਾਂ ਹਾਂ, ਅੱਧੇ
ਤੇ ਜਿਹੜੇ ਚੌਵੀ ਚਾਲੀਆਂ ਚੋਂ ਸੋਲਾਂ ਸੈਂਪਲ ਪਾਸ ਹੋ ਗਏ, ਸੋਲਾਂ ਪਾਸ ਹੋ ਗਏ ਤੇ ਚੌਵੀ ਫੇਲ ਹੋ ਗਏ।
ਨਾ ਚੌਵੀ ਪਾਸ ਹੋ ਗਏ। ਸਾਨੂੰ ਉਹਨਾਂ ਤੇ ਵੀ ਸ਼ੱਕ ਖਦਸ਼ਾ ਹੈ, ਜਦੋਂ ਇੱਕੋ ਹੀ ਬ੍ਰਾਂਡ ਦੀਆਂ ਖਾਦਾਂ ਨੇ, ਉਹ ਹੀ ਲੈਬਾਰਟਰੀਆਂ ਨੇ, ਤੇ ਉਹ ਪਾਸ ਕਿਵੇਂ ਹੋ ਗਏ ਬਾਈ?
ਅੱਛਾ, ਹਾਂ, ਠੀਕ ਆ,
ਉਹ ਕੁਛ ਅਫਸਰਾਂ ਨੇ ਆਪਦਾ ਚਮੜਾ ਬਚਾਉਣ ਵਾਸਤੇ ਮੇਰਾ ਖਿਆਲ ਕੋਈ ਗੜਬੜ ਕੀਤੀ ਹੋਵੇਗੀ।
ਓਕੇ।
ਸਾਡੀ ਮੰਗ ਹੈ ਮੁੱਖ ਮੰਤਰੀ ਸਾਹਿਬ ਤੋਂ ਵੀ ਇੱਕ ਤਾਂ ਇਹਦੀ ਜਾਂਚ ਵਿਭਾਗੀ ਉਹਨਾਂ ਨੇ ਖੋਲ੍ਹਤੀ, ਤਿੰਨ ਅਫਸਰਾਂ ਦੀ ਡਿਊਟੀ ਲਾਤੀ।
ਹੂੰ ਹੂੰ ਹੂੰ
ਅਸੀਂ ਨਹੀਂ ਸਹਿਮਤ ਹੈ, ਸਮੁੱਚੀਆਂ ਕਿਸਾਨ ਜਥੇਬੰਦੀਆਂ ਸਹਿਮਤ ਨਹੀਂ ਹੈਗੀਆਂ।
ਠੀਕ ਆ।
ਅਸੀਂ ਚਾਹੁੰਦੇ ਹਾਂ ਚੌਕਸੀ ਵਿਭਾਗ ਪੰਜਾਬ ਸਰਕਾਰ ਤੇ ਮਹਿਕਮੇ ਉਹਦੇ ਰਾਹੀਂ ਕਰਾਓ ਤਾਂ ਕਿ ਪਤਾ ਲੱਗੇ। ਔਰ ਚੌਕਸੀ ਵਿਭਾਗ ਨੇ ਵੀ ਜੇ ਗੜਬੜ ਕੀਤੀ ਤੇ ਮੇਰਾ ਸੁਭਾਅ ਹੈ, ਮੈਂ ਪਿੱਛੇ ਇੱਕ ਸਕੈਂਡਲ ਕੱਢਿਆ ਜਿਹਦੇ ਚ ਐਮ ਐਲ ਏ ਆਏ, ਛੇ ਫੈਕਟਰੀਆਂ ਖਾਦ ਬਣਾਉਣ ਵਾਲੀਆਂ ਆਈਆਂ ਤੇ ਡਾਇਰੈਕਟਰੀ ਡਾਇਰੈਕਟਰ ਵਿਭਾਗ ਦੇ ਚੀਫ ਸਾਰੇ ਆਏ, ਸਾਰਾ ਮਹਿਕਮਾ ਹੀ ਆ ਗਿਆ।
ਪੰਜਾਬ ਦੀਆਂ,
ਤੇ ਮੈਂ ਪੰਜ ਮੁੱਖ ਮੰਤਰੀਆਂ ਨਾਲ ਬੇਨਤੀ ਕਰਦਾ ਰਿਹਾ, ਨਹੀਂ ਗੱਲ ਬਣੀ।
ਪੰਜਾਬ ਦਾ।
ਮੈਂ ਹਾਈ ਕੋਰਟ ਜਾ ਕੇ ਸੈਂਟਰ ਜੇਲ੍ਹ ਪਟਿਆਲਾ ਉਹਨਾਂ ਨੂੰ ਬੰਦ ਕਰਾਇਆ ਔਰ ਡਾਇਰੈਕਟਰ ਨੂੰ ਮੁਅੱਤਲ ਕਰਵਾਇਆ, ਜੇਲ੍ਹ ਬੰਦ ਕਰਵਾਇਆ। ਮੇਰਾ ਸੁਭਾਅ ਹੈ, ਮੈਂ ਜਿਹੜੇ ਕੰਮ ਨੂੰ ਫੜ ਲਾਂ ਉਹ ਮੈਂ ਛੱਡਦਾ ਨਹੀਂ ਗਾ। ਭਾਵੇਂ ਮੇਰਾ ਖੇਤੀਬਾੜੀ ਵਿਭਾਗ ਦੇ ਜਿਹੜੇ ਖੇਤੀਬਾੜੀ ਮੰਤਰੀ ਮੇਰਾ ਪਰਿਵਾਰਕ ਵੀ ਸੰਬੰਧ ਹੈ, ਹੋ ਸਕਦਾ ਹੈ ਉਹਨਾਂ ਨੇ ਹੁਣ ਤੱਕ ਕੰਮ, ਜਦੋਂ ਉਹਨਾਂ ਨੂੰ ਪਤਾ ਲੱਗਿਆ ਸਾਡੀ ਚਿੱਠੀ ਤੇ, ਉਹਨਾਂ ਨੇ ਕਦਮ ਚੰਗਾ ਚੁੱਕਿਆ। ਪਰ ਫਿਰ ਅਸੀਂ ਅੱਜ ਤੁਹਾਡੇ ਰਾਹੀਂ ਬੇਨਤੀ ਕਰਦੇ ਹਾਂ, ਚਿੱਠੀ ਵੀ ਚਲੀ ਗਈ, ਚੌਕਸੀ ਵਿਭਾਗ ਨੂੰ ਦਬਾ ਦਬ ਭੇਜ ਦਿਓ ਕੇਸ, ਚੌਕਸੀ ਵਿਭਾਗ ਨੂੰ ਭੇਜ ਦਿਓ ਤਾਂ ਕਿ ਮਾਰਕਫੈਡ ਦਾ ਜਿਹੜਾ ਆਲਾ ਅਫਸਰ ਉਹਦਾ ਪਤਾ ਲੱਗ ਸਕੇ। ਕਿਸਾਨ ਜਾਣਨਾ ਚਾਹਦੇ ਨੇ ਇਹਦੀ ਬੈਕਗ੍ਰਾਉਂਡ ਕੌਣ ਹੈ, ਕਿੰਨਾ ਕਿੰਨਾ ਬੰਦਿਆਂ ਨੇ ਕਦੋਂ ਕਦੋਂ ਤੇ ਕਿੰਨੇ ਕਿੰਨੇ ਹੱਥ ਰੱਖੇ। ਸੋ ਇਹ ਦੇਸ਼ ਵਿਰੋਧੀ ਵੀ ਹੈ। ਔਰ ਪੰਜਾਬ ਸਰਕਾਰ ਦਾ ਜੇ ਅਸੀਂ ਮੰਡੀ 'ਚ ਦਾਣਾ ਵੇਚਦੇ ਆ, ਜੇ ਅਨਾਜ ਘਟ ਗਿਆ, ਜੇ ਪੱਚੀ ਪਰਸੈਂਟ ਵੀ ਘਟ ਗਿਆ ਨਕਲੀ ਕਾਰੋਬਾਰ ਨਾਲ, ਤੇ ਇਹਨਾਂ ਨੂੰ ਕਿੰਨਾ ਰੈਵਨਿਊ ਘਟੇਗਾ? ਪੰਜਾਬ ਸਰਕਾਰ ਦੇ ਖਜ਼ਾਨੇ ਨੂੰ ਕਿੰਨੀ ਸੱਟ ਵੱਜੇਗੀ? ਸਾਨੂੰ ਤਾਂ ਵੱਜੇਗੀ ਵੱਜੇਗੀ। ਅਸੀਂ ਤਾਂ ਖੁਦਕਸ਼ੀਆਂ ਕਰ ਹੀ ਰਹੇ ਹਾਂ, ਦੇਸ਼ ਦੀਆਂ ਕਲੀ ਸਾਡੀ ਖੇਤੀ ਨੀਤੀ ਨਾਲ ਮੱਥਾ ਮਾਰ ਰਹੇ ਹਾਂ, ਕਿਸਾਨ ਅੰਦੋਲਨ ਦਿੱਲੀ ਕਰਕੇ ਆਏ ਹਾਂ, ਹੁਣ ਅਸੀਂ ਸਰਹੱਦਾਂ ਤੇ ਬੈਠੇ ਹਾਂ। ਸੋ ਇਹ ਜਿਹੜਾ
ਤੁਹਾਡੇ ਹਿਸਾਬ ਨਾਲ ਕਿੰਨਾ ਕਿੰਨੇ ਕੁ ਰੁਪਈਆਂ ਦਾ ਘਪਲਾ ਲੱਗਦਾ ਇਹ?
ਰੁਪਈਆਂ ਨਾਲ ਨਹੀਂ ਗਿਣਿਆ ਜਾ ਸਕਦਾ, ਰੁਪਈਆਂ ਤੋਂ ਉੱਤੇ ਚਲੀ ਗਈ ਗੱਲ।
ਅੱਛਾ, ਨਹੀਂ
ਜਦੋਂ ਮੈਂ ਲੱਖਾਂ 'ਚ ਨਹੀਂ ਕਹਿ ਸਕਦਾ, ਮੈਂ ਕਰੋੜਾਂ 'ਚ ਨਹੀਂ ਕਹਿ ਸਕਦਾ। ਜਦੋਂ ਟੰਨਾਂ ਵਿੱਚ ਅਨਾਜ ਘਟ ਜਾਣਾ,
ਨਹੀਂ ਨਹੀਂ ਅਨਾਜ ਦੀ ਜਿਹੜਾ D A P ਵੇਚਿਆ ਕੰਪਨੀ ਨੇ, ਮਤਲਬ ਸਬ ਸਟੈਂਡਰਡ ਵੇਚਿਆ, ਤਾਂ ਕਿੰਨਾ ਕੁ ਪ੍ਰੋਫਿਟ ਖਾਧਾ ਹੋਊਗਾ, ਕਿੰਨਾ ਖਾਧਾ ਹੋਊਗਾ?
ਕੰਪਨੀ ਨੇ ਕੰਪਨੀ ਨੇ ਤੇ ਬਣਾ ਕੇ ਵੇਚਤਾ, ਜਿਹੜੀ ਕੀਮਤ ਉਹਨਾਂ ਨੇ ਬਣੀ ਉਹਨਾਂ ਦੇ ਪੈਸੇ ਚਲੇ ਗਏ, ਉਹਨਾਂ ਨੇ ਖਾਦ ਭੇਜਤੀ।
ਅੱਛਾ,
ਜਿਹੜੇ ਬੰਦਿਆਂ ਨੇ ਹੱਥ ਰੰਗੇ, ਪੰਜ ਅਫਸਰ ਨੇ, ਦਸ ਅਫਸਰ ਨੇ, ਦੋ ਅਫਸਰ ਨੇ, ਚਾਰ ਅਫਸਰ ਨੇ, ਉਹਨਾਂ ਨੇ ਤਾਂ ਮੇਰੇ ਖਿਆਲ ਲੱਖਾਂ 'ਚ ਹੀ ਪੈਸੇ ਲਏ ਨੇ, ਪਰ ਸਾਡਾ ਸੱਤਿਆਨਾਸ਼ ਪੰਜਾਬ ਸਰਕਾਰ ਦਾ ਵੀ ਕਰਤਾ ਤੇ ਕਿਸਾਨਾਂ ਤੇ ਵੀ ਕਰਤਾ, ਰਾਸ਼ਟਰ ਦਾ ਵੀ ਕਰਤਾ।
ਅੱਗੇ ਹੁਣ ਤੁਸੀਂ ਇਹਦੇ ਤੇ ਕੀ ਐਕਸ਼ਨ ਲੈ ਰਹੇ ਹੋ? ਜੇ ਮੰਨ ਲਓ ਕੋਈ ਬੀਜ ਜਾਂ
ਅਸੀਂ ਅਸੀਂ ਪੰਜਾਬ ਪੰਜਾਬ ਮੁੱਖ ਮੰਤਰੀ ਔਰ ਖੇਤੀਬਾੜੀ ਮੰਤਰੀ ਸਾਡੇ ਵਿੱਚੋਂ ਕਿਸਾਨਾਂ ਦਾ ਬੰਦਾ ਹੈ, ਜਿੱਦਣ ਲੱਗਿਆ ਉਦਣ ਵੀ ਮੈਂ ਸਵਾਗਤ ਕੀਤਾ। ਔਰ ਜਿੱਦਣ ਭ੍ਰਿਸ਼ਟਾਚਾਰ ਭਗਵੰਤ ਮਾਨ ਨੇ ਹਲਫ ਲੈ ਕੇ ਉੱਥੇ ਸ਼ਾਹੀ ਆਪਣੇ ਖਟਕੜ ਕਲਾਂ ਉਦੋਂ ਐਲਾਨ ਕੀਤਾ ਸੀ ਮੇਰੀ ਸਰਕਾਰ ਭ੍ਰਿਸ਼ਟਾਚਾਰ ਮੁਕਤ ਹੋਊਗੀ।
ਖਟਕੜ ਕਲਾਂ,
ਮੈਂ ਬਹਿਰੂ ਨੇ ਐਲਾਨ ਕੀਤਾ, ਸਵਾਗਤ ਵੀ ਕਰਦੇ ਆ, ਸਹਿਯੋਗ ਵੀ ਦੇਵਾਂਗੇ ਔਰ ਦੇ ਰਹੇ ਆ। ਔਰ ਇਸ ਤੇ ਮੈਨੂੰ ਭਰੋਸਾ ਹੈ ਮੁੱਖ ਮੰਤਰੀ ਸਾਹਿਬ ਨੇ ਜੋ ਇੱਕ ਬੱਤੀ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਵੀ ਹੋਈ, ਉਹਨਾਂ ਨੇ ਸਾਥੋਂ ਪੁੱਛਿਆ ਸੀ ਵੀ ਇਹ ਜਿਹੜਾ ਨਕਲੀ ਕਾਰੋਬਾਰ ਹੈ ਇਹ ਕਿਵੇਂ ਰੋਕ ਸਕਦਾ ਹੈ। ਮੈਂ ਕਿਹਾ ਜਿਹੜੀ ਸੈਂਪਲ ਭਰਨ ਦੀ ਪ੍ਰਕਿਰਿਆ ਚੱਲ ਰਹੀ ਹੈ, ਜਿੰਨਾ ਚਿਰ ਇਹਨੂੰ ਨਹੀਂ ਬਦਲ ਦਿੰਦੇ ਓਨਾ ਚਿਰ ਨਹੀਂ ਰੁਕ ਸਕਦਾ। ਨਰਮਾ ਤਬਾਹ ਪਿਛਲੀਆਂ ਸਰਕਾਰਾਂ ਨੇ ਕੀਤਾ, ਪੰਜ ਜ਼ਿਲ੍ਹੇ ਮਾਰਤੇ, ਹੁਣ ਪੰਜਾਬ ਦੇ ਵਿੱਚ ਉਹੀ ਅਫਸਰ ਨੇ, ਇਹ ਨਹੀਂ ਰੁਕਣਾ। ਕਿਉਂ ਨਹੀਂ ਰੁਕਣਾ? ਪਹਿਲਾਂ ਤਾਂ ਸੈਂਪਲ ਭਰਦੇ ਨਹੀਂ, ਜੇ ਭਰਦੇ ਨੇ ਤੇ ਲੈਬਾਰਟਰੀਆਂ ਕੋਲ ਬੜੀ ਦੇਰ ਨਾਲ ਉਹਨਾਂ ਦਾ ਰਿਜ਼ਲਟ ਆਉਂਦਾ ਹੈ। ਓਨਾ ਚਿਰ ਜਿਹੜਾ ਗਲਿਆ ਸੜਿਆ ਗੰਦਾ ਮਾਲ, ਨਕਲੀ ਮਾਲ ਸਾਡੇ ਖੇਤਾਂ ਵਿੱਚ ਚਲਾ ਜਾਂਦਾ ਹੈ। ਤੇ ਉਹ ਕਹਿੰਦਾ ਫਿਰ ਰੋਕਥਾਮ। ਮੈਂ ਕਿਹਾ ਸੈਂਪਲ ਭਰਨ ਦੀ ਸੈਂਪਲ ਭਰਨ ਦੀ ਚੱਲਦੀ ਫਿਰਦੀ ਲੈਬਾਰਟਰੀ ਸ਼ੁਰੂ ਕਰੋ।
ਹੁਣ ਮਹਿਕਮੇ ਦਾ ਇੱਕ
ਤੇ ਇਹਨੇ ਐਲਾਨ ਕੀਤਾ ਸੀ, ਬੱਤੀ ਕਿਸਾਨ ਜਥੇਬੰਦੀਆਂ ਵਿੱਚ ਐਲਾਨ ਕੀਤਾ ਸੀ ਮੁੱਖ ਮੰਤਰੀ ਸਾਹਿਬ ਨੇ ਵੀ ਮੇਰੀ ਸਰਕਾਰ ਸ਼ੁੱਧ ਖਾਦਾਂ, ਕੀੜੇ ਮਾਰ ਦਵਾਈਆਂ ਦਵਾਉਣ ਦੀ ਪਾਬੰਦ ਹੈ ਔਰ ਅਸੀਂ ਚੱਲਦੀ ਫਿਰਦੀ ਲੈਬਾਰਟਰੀ, ਸਮੁੱਚੀ ਪੰਜਾਬ ਸਰਕਾਰ ਸਾਡੇ ਨਾਲ ਸਹਿਮਤ ਤੋਂ ਮੇਰਾ ਹੀ ਏਜੰਡਾ ਸੀ, ਮੈਂ ਹੀ ਉੱਥੇ ਬੱਤੀਆਂ ਵੱਲੋਂ ਰੱਖਿਆ ਸੀ, ਐਲਾਨ ਕੀਤਾ ਸੀ। ਅਸੀਂ ਫਿਰ ਅੱਜ ਬੇਨਤੀ ਕਰਦੇ ਹਾਂ, ਜਿਹੜਾ ਤੁਹਾਡਾ ਉਹ ਐਲਾਨ ਹੈ, ਵੱਡੇ ਅਫਸਰ ਕੰਪਨੀਆਂ ਦੀਆਂ ਆਪਣੇ ਅਪਰੋਚ ਹੋਏ ਨੇ, ਉਹ ਨਹੀਂ ਹੋਣ ਦਿੰਦੇ। ਕਿ ਜਿਹੜਾ ਕਾਲ ਬਾਜ਼ਾਰੀ ਚੱਲ ਰਹੀ ਹੈ ਇਹਨੂੰ ਬੰਦ ਉਹ ਹੋਵੇਗਾ, ਉਹਨੂੰ ਰੋਕਣਾ ਚਾਹੁੰਦੇ ਨੇ, ਉਹ ਨਹੀਂ ਸਕੀਮ ਨੂੰ ਸ਼ੁਰੂ ਤੇਰੇ ਪੇਸ਼ ਜਾਣ ਦਿੰਦੇ। ਮਾੜੀਆਂ ਰਿਪੋਰਟਾਂ ਦੇ ਕੇ ਉਹਨੂੰ ਤੁਰੰਤ ਜਿਹੜਾ ਕਿਸਾਨ ਜਥੇਬੰਦੀਆਂ ਤੁਹਾਡਾ ਵਾਅਦਾ ਉਹਨੂੰ ਨਿਭਾਓ, ਚੱਲਦੀ ਫਿਰ।
ਸੈਂਪਲ ਫੇਲ ਹੋਣ ਤੋਂ ਬਾਅਦ ਇਹਨਾਂ ਕੰਪਨੀਆਂ ਦੇ ਉੱਪਰ ਕੋਈ ਕਾਰਵਾਈ ਹੋਈ?
ਇਹ ਤਾਂ ਮੈਂ ਕਹਿ ਰਿਹਾ ਵੀ ਮੁੱਖ ਮੰਤਰੀ ਸਾਹਿਬ ਜਾਂ ਖੇਤੀਬਾੜੀ ਮੰਤਰੀ ਨੇ ਪਹਿਲੀ ਵਾਰ, ਮੈਨੂੰ ਵੀ ਤਾਂ ਬਿਆਲੀ ਸਾਲ ਹੋ ਗਏ, ਅਸੀਂ ਚਿੱਠੀਆਂ ਲਿਖਦੇ ਆ, ਮੰਗ ਪੱਤਰ ਦਿੰਦੇ ਆ, ਮੀਟਿੰਗਾਂ ਕਰਦੇ ਆ, ਇਹ ਪਹਿਲੀ ਵਾਰ ਪਹਿਲੀ ਵਾਰ ਹੋਇਆ ਏ ਆਪ ਦਾ ਅਕਸ ਸਵਾਰਨ ਵਾਸਤੇ ਉਹਨਾਂ ਕੰਪਨੀਆਂ ਦਾ ਲਾਇਸੈਂਸ ਬਲੈਕ ਲਿਸਟ ਕਰਤਾ, ਲਾਇਸੈਂਸ ਕੈਂਸਲ ਹੋਏ ਨੇ, ਤਾਂ ਅਸੀਂ ਸਵਾਗਤ ਕਰਦੇ, ਤਾਂ ਸਾਨੂੰ ਭਰੋਸਾ ਹੈ।
ਖੇਤੀ ਮੰਤਰੀ ਦਾ ਬਿਆਨ ਸੀ ਕਿ ਇਹਨਾਂ ਦਾ ਇਹਨਾਂ ਦੇ ਲਾਇਸੈਂਸ ਰੱਦ ਹੋਏ ਨੇ। ਕੋਈ ਪਰਚਾ ਦਰਜ ਹੋਇਆ? ਕੋਈ ਪਰਚਾ ਦਰਜ ਹੋਇਆ ਇਹਨਾਂ ਕੰਪਨੀਆਂ ਦੇ ਉੱਪਰ? ਨਹੀਂ, ਕੋਈ ਪਰਚਾ ਪਰਚਾ ਦਰਜ ਹੋਇਆ?
ਪਰਚਾ ਦਰਜ ਕਰਵਾਉਣ ਵਾਸਤੇ ਇੱਕ ਕਮੇਟੀ ਬਣ ਗਈ, ਜਿਹੜੇ ਜਿਹੜੇ ਬੰਦੇ ਜਿਹੜੇ ਵੱਡੇ ਬਾਦਸ਼ਾਹ ਦੇ ਉਹਨਾਂ ਦੇ ਪਰਚਾ ਵਿੱਚ ਹੋਊਗਾ ਨਾ,
ਮਹਿਕਮੇ ਦੀ ਇੱਕ ਚਿੱਠੀ ਘੁੰਮਦੀ ਆ ਕਿ ਜਿਹੜਾ ਮਾਲ ਬਚਿਆ ਸੁਸਾਇਟੀਆਂ ਦੇ ਵਿੱਚ ਉਹਨੂੰ ਵਾਪਸ ਚੁਕਾ ਲਓ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਉਹ ਵਾਪਸ ਨਾਲ ਅਸੀਂ ਸੰਬੰਧ ਨਹੀਂ ਸਾਡਾ। ਤੇ ਇਹ ਪਹਿਲੋਂ ਤਾਂ ਸੈਂਪਲ ਰੋਕ ਕੇ
ਉਹਨਾਂ ਨੇ ਕੰਪਨੀਆਂ ਨੂੰ ਕਿਹਾ ਕਿ ਆਪਣਾ ਮਾਲ ਮਾਰਕਫੈਡ ਵਾਪ
ਨਹੀਂ, ਬਹੁਤ ਸਾਰਾ ਬਹੁਤ ਸਾਰਾ ਮਾਲ ਤਾਂ ਥੋੜਾ ਰਹਿ ਗਿਆ, ਮਾਲ ਤਾਂ ਚਲਾ ਗਿਆ।
ਅੱਛਾ,
ਅਣਗਹਿਲੀ ਕਾਰਨ ਇਹ ਡਾਇਰੈਕਟਰ ਜ਼ਿੰਮੇਵਾਰ ਹੈ ਸੈਂਪਲਾਂ ਨੂੰ ਰੋਕਣਾ। ਜਦੋਂ ਮੂਵਮੈਂਟ ਉੱਥੋਂ ਮੋਹਾਲੀ ਤੋਂ ਚੱਲੀ ਸੀ, ਉਸ ਚੀਫ ਤਰ੍ਹਾਂ ਦੂਜੇ ਚੀਫ ਅਲਰਟ ਹੋ ਜਾਂਦੇ ਤੇ ਬਹੁਤ ਸਾਰਾ ਖੇਤਾਂ ਵਿੱਚ ਮਾਲ ਨਹੀਂ ਸੀ ਜਾਣਾ।
ਤੇ ਮੈਂ ਮੇਰਾ ਜਿਹੜਾ ਕੁਐਸਚਨ ਆ, ਮੰਨ ਲਓ ਉਹ ਮਾਲ ਜਿਹੜਾ ਸੁਸਾਇਟੀਆਂ ਦੇ ਵਿੱਚ ਬਾਕੀ ਪਿਆ ਉਹ ਮਾਰਕਫੈਡ ਚੱਕ ਕੇ ਇਹਨਾਂ ਕੰਪਨੀਆਂ ਨੂੰ ਵਾਪਸ ਭੇਜ ਦਿੰਦਾ ਤਾਂ ਮੁੱਦਾ ਨਹੀਂ ਖਤਮ ਹੋ ਜਾਊਗਾ?
ਹਾਂ ਹਾਂ ਨਹੀਂ, ਮੁੱਦਾ ਕਿਵੇਂ ਹੋ ਜਾਊਗਾ ਖਤਮ?
ਜੇ ਮਾਲ ਇਹ ਕੰਪਨੀਆਂ ਨੇ ਚੱਕ ਕੇ ਖੁਰਦ-ਬੁਰਦ ਕਰਤਾ,
ਨਹੀਂ, ਜਿਹੜੇ ਸੈਂਪਲ ਫੇਲ ਹੋ ਗਏ, ਜਿਹੜਾ ਸਾਰਾ ਮੁੱਦਾ ਸਾਡੇ ਕੋਲ ਹੈ, ਉਹ ਉਹ ਸਾਰਾ ਅਸੀਂ ਮਾਲ ਨੋਟ ਕੀਤੀ ਜਾਂਦੇ ਆ ਕਿੱਥੋਂ ਕਿੱਥੋਂ ਕਿਵੇਂ ਕਿੱਥੋਂ।
ਤੁਸੀਂ ਮਾਲ ਚੁਕਾਉਣ ਨੂੰ ਜਾਇਜ਼ ਮੰਨਦੇ ਹੋ?
ਨਹੀਂ ਮੰਨਦੇ, ਨਹੀਂ ਮੰਨਦੇ। ਉਹ ਅਫਸਰ ਹੀ ਸਰਕਾਰ ਨੂੰ ਹਨੇਰੇ 'ਚ ਰੱਖ ਰਹੇ ਨੇ। ਸ਼ਾਇਦ ਸਰਕਾਰ ਕੋਲ ਕੰਮ ਬਹੁਤ ਕੰਮ ਹੁੰਦਾ, ਮੁੱਖ ਮੰਤਰੀ ਕੋਲ ਨਹੀਂ ਵੇਲ ਇਸ ਕੇਸ ਨੂੰ ਸਮਝਣ ਵਾਸਤੇ।
ਸਰਕਾਰ ਕੋਲ ਜੇ ਕੰਮ ਬਹੁਤ ਹੁੰਦਾ, ਸਰਕਾਰ ਕੋਲ ਹੱਥ ਵੀ ਬਹੁਤ ਹੁੰਦੇ ਨੇ, ਸਰਕਾਰਾਂ ਕੋਲ ਹੱਥ ਵੀ ਬਹੁਤ ਹੁੰਦੇ ਨੇ।
ਹਾਲੀ ਨਹੀਂ, ਹਾਲੀ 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 ਨਹੀਂ, ਹਾਲੀ ਚਿੱਠੀ ਮੈਂ ਲਿਖੀ ਏ, ਮੈਂ ਛੇਤੀ ਮੁੱਖ ਮੰਤਰੀ ਸਾਹਿਬ ਨੂੰ, ਖੇਤੀਬਾੜੀ ਮੰਤਰੀ ਬਾਗ ਨੂੰ, ਜੋ ਮੈਂ ਤੁਹਾਡੇ ਨਾਲ ਵੀ ਗੱਲਾਂ ਨਹੀਂ ਸਾਂਝੀਆਂ ਕਰ ਸਕਦਾ ਕਿਉਂਕਿ ਚੋਰ ਬਚ ਨਾ ਜਾਣ।
ਠੀਕ ਠੀਕ ਆ।
ਜੋ ਮੈਂ ਇਕੱਠਾ ਕੀਤਾ, ਮੈਂ ਮੁੱਖ ਮੰਤਰੀ ਸਾਹਿਬ ਨੂੰ, ਖੇਤੀਬਾੜੀ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗਾ, ਮੈਨੂੰ ਸੱਦੋ, ਮੈਨੂੰ ਪੁੱਛੋ ਵੀ ਇਹਦੀ ਕੀ ਰੋਕਥਾਮ ਹੈ, ਕਿਹੜੇ ਕਿਹੜੇ ਬੰਦੇ ਕਦੋਂ ਕਦੋਂ ਤੋਂ ਲੱਗੇ ਹੋਏ ਨੇ। ਇਹ ਕੋਈ ਅੱਜ ਦਾ ਥੋੜਾ ਹੈ, ਪਿਛਲੀਆਂ ਸਰਕਾਰਾਂ ਵਿੱਚ ਵੀ ਇਹਨਾਂ ਲੋਕਾਂ ਨੇ ਹੱਥ ਰੱਖੇ।
ਪਹਿਲਾਂ ਵੀ ਨਕਲੀ ਖਾਦਾਂ ਆਈਆਂ ਸੁਸਾਇਟੀਆਂ 'ਚ।
ਮੈਂ ਕਹਿਣਾ ਤੈਨੂੰ, ਮੈਂ ਹੈਰਾਨ ਰਹਿ ਜਾਏਗਾ। ਪੰਜ ਸੁਪਰ ਫਾਸਫੇਟ ਖਾਦ ਬਣਾਉਣ ਵਾਲੀਆਂ ਹੈਗੀਆਂ ਨੇ ਫੈਕਟਰੀਆਂ, ਚੋਰ ਤੇ ਕੁੱਤੀ ਆਪਾਂ ਕਹਿੰਦੇ ਰਲ ਗਏ, ਖੇਤੀਬਾੜੀ ਵਿਭਾਗ ਦੇ ਮਹਿਕਮੇ ਦੇ ਡਾਇਰੈਕਟਰ ਰਲ ਕੇ ਨਾ ਖਾਦ ਬਣਾਈ, ਨਾ ਬਿਜਲੀ ਕਾਰਖਾਨਾ ਚੱਲਿਆ, ਨਾ ਰਾਅ ਮਟੀਰੀਅਲ ਲਿਆਏ, ਲੱਖਾਂ ਥੈਲੇ ਸਾਡੇ ਖੇਤਾਂ ਵਿੱਚ ਵਿਕੇ ਵਿਖਾਤੇ।
ਅੱਛਾ, ਹਾਂ, ਹੂੰ ਅੱਛਾ, ਅੱਛਾ, ਅੱਛਾ।
ਮੈਨੂੰ ਪਤਾ ਲੱਗਿਆ, ਮੈਂ ਚੁੱਕਿਆ, ਦੋ ਐਮਐਲਏ ਆ ਗਏ, ਇੱਕ ਕਾਂਗਰਸ ਦਾ, ਇੱਕ ਬੀਜੇਪੀ ਦਾ, ਡਾਇਰੈਕਟਰ ਆ ਗਿਆ, ਸਾਰਾ ਮਹਿਕਮੇ ਆ ਗਿਆ, ਫੈਕਟਰੀਆਂ ਆ ਗਈਆਂ।
ਹਾਂ, ਕਿਹੜੇ ਜ਼ਿਲ੍ਹੇ ਦਾ? ਕਿਹੜੇ ਜ਼ਿਲ੍ਹੇ ਦਾ? ਕਿਹੜੇ ਜ਼ਿਲ੍ਹੇ ਦਾ?
ਹੈ ਕੌਣ?
ਕਿਹੜੇ ਜ਼ਿਲ੍ਹੇ ਦਾ ਜਿਹੜਾ ਇਹ ਘਪਲਾ ਸੀਗਾ?
ਇਹ ਸਾਰੇ ਪੰਜਾਬ ਦਾ ਸੀ
ਅੱਛਾ, ਐਮਐਲਏ ਕਿਹੜੇ ਇਲਾਕੇ ਦੇ ਆਏ
ਐਮਐਲਏ। ਮੈਂ ਨਾਂ ਦੱਸ ਦਿੰਦਾ, ਮੈਂ ਕੋਈ ਸੰਗੂ ਥੋੜੋ।
ਆ?
ਇੱਕ ਤਾਂ ਸੁਰਗਵਾਸ ਹੋ ਗਿਆ ਰਾਜਪੁਰਾ ਰਾਜ ਖਰਾਣਾ, ਇੱਕ ਅਮਰੀਕ ਸਿੰਘ ਸਮਰਾਲਾ, ਅਮਰੀਕ ਸਿੰਘ ਸਮਰਾਲਾ ਸਮੇਤ ਪਰਿਵਾਰ ਸੈਂਟਰ ਜੇਲ੍ਹ ਪਟਿਆਲਾ ਮੈਂ ਬੰਦ ਕੀਤਾ, ਉਹਦੇ ਭਤੀਜੇ ਵੀ, ਉਹਦੇ ਭਾਈ ਵੀ, ਸਾਰੇ ਬੰਦ ਕਰਾਏ।
ਠੀਕ ਆ, ਓਕੇ।
ਕਿੰਨਾ ਕਰਾਏ? ਮਾਨਯੋਗ ਹਾਈ ਕੋਰਟ। ਪੰਜ ਮੁੱਖ ਮੰਤਰੀ ਉਹਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਨੇ। ਮੈਂ ਮੁੱਖ ਮੰਤਰੀ ਸਾਹਿਬ ਨੂੰ ਸੰਬੋਧਨ ਹੋ ਕੇ ਕਹਾਂਗਾ, ਮੁੱਖ ਮੰਤਰੀ ਸਾਹਿਬ ਮੈਂ ਤੁਹਾਡਾ ਸਵਾਗਤ ਕਰਨਾ, ਮੈਂ ਇਸ ਮੂਵਮੈਂਟ ਦਾ ਮਦਈ ਆ, ਦੂਜੀਆਂ ਪਾਰਟੀਆਂ ਤੋਂ ਅੱਕਿਆ ਮੈਂ ਬਹੁਤ ਸਾਰਾ। ਜਦੋਂ ਇਹ ਮੂਵਮੈਂਟ ਨਵੀਂ ਆਈ, ਮੈਂ ਹਮਾਇਤ ਵੀ ਕੀਤੀ ਸਾਡੀ ਜਥੇਬੰਦੀ ਵੱਲੋਂ, ਭ੍ਰਿਸ਼ਟਾਚਾਰ ਦੀ ਮੂਵਮੈਂਟ ਤੁਸੀਂ ਸ਼ੁਰੂ ਕੀਤੀ, ਮੈਂ ਸਵਾਗਤ ਕੀਤਾ, ਤੁਹਾਡੇ ਨਾਲ ਖੜਾ। ਪਰ ਜੇ ਇਹਦੇ ਵਿੱਚ ਕਿਸੇ ਵੀ ਦਬਾਅ ਕਰਕੇ, ਕਿਸੇ ਵੀ ਦਬਾਅ ਕਰਕੇ ਇਹਦੇ ਚ ਅਣਗਹਿਲੀ ਪੰਜਾਬ ਸਰਕਾਰ ਨੇ ਵਰਤੀ, ਮੈਂ ਹਾਈ ਕੋਰਟ ਚਲਾ ਜਾਵਾਂਗਾ। ਪਹਿਲੀ ਮੰਗ ਮੇਰੀ ਇਹ ਭਈ ਜਾਂਚ ਨੂੰ ਤੁਰੰਤ ਛੇਤੀ ਕਰਕੇ ਪਰਚੇ ਦਰਜ ਕਰੋ, ਉਹਨਾਂ ਅਫਸਰਾਂ ਦੇ ਉੱਤੇ ਪਰਚੇ ਦਰਜ ਕਰੋ ਜਿਨ੍ਹਾਂ ਨੇ ਕਟਾਇਆ, ਕੰਪਨੀਆਂ ਦੇ ਤੇ ਹੋਣੇ ਹੀ ਹੋਣੇ ਨੇ। ਉਹਨਾਂ ਅਫਸਰ ਅਫਸਰ ਦੋਸ਼ੀ ਨੇ ਜਿਹੜੇ ਸਾਡੇ ਰਾਖੇ ਨੇ। ਮਾਰਕਫੈਡ ਦੇ ਉੱਤੇ ਸਾਡਾ ਵਿਸ਼ਵਾਸ ਟੁੱਟਾ ਹੈ, ਬਹੁਤ ਸਾਰਾ ਵਸੂਲੀ ਤੇ ਫਰਕ ਪਏਗਾ। ਵਸੂਲੀ ਨਹੀਂ ਕਿਸਾਨਾਂ ਨੇ ਦੇਣੀ ਕੋਆਪਰੇਟਿਵ ਸੁਸਾਇਟੀਆਂ, ਸਰਕਾਰ ਤਾਂ ਲਹਿਰ ਮਰ ਚੱਲੀ ਹੈ, ਤਾਂ ਮੈਂ ਇਹਨੂੰ ਗੰਭੀਰ ਲਿਆ। ਮੈਂ ਕਿਸਾਨ ਅੰਦੋਲਨ ਚੋਂ ਟਾਈਮ ਕੱਢ ਕੇ ਆਉਣਾ, ਉਹਨਾਂ ਲੀਡਰਾਂ ਨੇ ਵੀ ਮੇਰੀ ਡਿਊਟੀ ਲਾਈ, ਮੈਨੂੰ ਸ਼ਾਬਾਸ਼ ਵੀ ਦਿੰਦੇ ਨੇ, ਆਏ ਤਾਂ ਇੱਧਰ ਮੁਰਦਾਬਾਦ ਜਿੰਦਾਬਾਦ, ਤੂੰ ਤੇ ਅਕਬਾਲ ਹੀ ਕਰਤੀ। ਸੋ ਮੇਰਾ ਸ਼ੌਕ ਹੈ।
ਬਾਕੀ ਜਥੇਬੰਦੀਆਂ ਦਾ ਕੀ ਸਟੈਂਡ ਹੈ ਇਸ ਮਸਲੇ ਤੇ? ਉਹਨਾਂ ਦੇ ਧਿਆਨ 'ਚ ਤੁਸੀਂ ਇਹ ਮਸਲਾ ਲਿਆਂਦਾ, ਉਹਨਾਂ ਨੇ ਕੋਈ ਐਕਸ਼ਨ ਲਿਆ ਇਸ ਉੱਪਰ?
ਨਹੀਂ ਨਹੀਂ, ਉਹ ਮੈਨੂੰ ਸ਼ਾਬਾਸ਼ ਦੇ ਰਹੇ ਨੇ, ਉਹ ਕਹਿੰਦੇ ਜਦੋਂ ਲੋੜ ਪਏ ਤੁਸੀਂ ਅਸੀਂ ਨਾਲ ਭਰਾ ਲਈ ਮੈਂ ਹੀ ਵਾਧੂ ਆ।
ਇਹ ਸਤਨਾਮ ਸਿੰਘ ਬਹਿਰੂ ਕੱਲਾ ਲੜ ਰਿਹਾ ਜਾਂ ਉਹਨਾਂ ਦੀ ਜਥੇਬੰਦੀ ਵੱਲੋਂ ਲੜਿਆ ਜਾ ਰਿਹਾ?
ਪੂਰੀ ਜਥੇਬੰਦੀ ਇੰਡੀਅਨ ਫਾਰਮਰਜ਼ ਐਸੋਸੀਏਸ਼ਨ। ਕੌਣ ਹੈ ਬੰਦਾ? ਕੱਲਾ ਨਹੀਂ, ਰਜਿਸਟਰ ਪਾਰਟੀ ਹੈ ਸਾਰੇ। ਮੇਰਾ ਹੈਦਰਾਬਾਦ ਤੋਂ ਜਨਰਲ ਸੈਕਟਰੀ ਬੈਠਾ, ਸਾਰੇ ਦੇਸ਼ ਵਿੱਚ ਅਸੀਂ ਕੰਮ ਕਰ ਰਹੇ ਹਾਂ। ਮੈਂ ਕੱਲਾ ਨਹੀਂ ਹੈਗਾ। ਸੀਬੀਆਈ ਦੀ ਰੇਡ ਐਵੇਂ ਥੋੜੀ ਪਈ।
ਸੀਬੀਆਈ ਦੀ ਰੇਡ ਕਿਉਂ ਪਈ ਸੀ ਤੁਹਾਡੇ ਤੇ?
ਮੈਂ ਉਹ ਸਵਾਮੀਨਾਥਨ ਜਿਹੜਾ ਇਹਨਾਂ ਨੇ ਵਾਅਦਾ ਤੋੜਿਆ ਸੀ ਬੀਜੇਪੀ ਨੇ, ਮੈਂ ਸਵਾਮੀਨਾਥਨ ਦਾ ਫਾਰਮੂਲਾ ਲਾਗੂ ਕਰਵਾਉਣਾ ਚਾਹੁੰਦਾ ਸੀ ਤੇ ਸੁਪਰੀਮ ਕੋਰਟ ਚਲਾ ਗਿਆ। ਇਸੇ ਤਰ੍ਹਾਂ ਜਿਵੇਂ ਮੈਂ ਹੁਣ ਹਾਈ ਕੋਰਟ ਦਾ ਨਾਂ ਲੈ ਰਿਹਾ, ਜਦੋਂ ਨਹੀਂ ਗੱਲ ਬਣੀ ਸੁਪਰੀਮ ਕੋਰਟ ਗਿਆ ਤੇ ਸੁਪਰੀਮ ਕੋਰਟ ਵੋਟਾਂ ਤਾਂ ਲੁੱਟ ਲਈਆਂ, ਚੋਣ ਵਾਅਦਾ ਵਿਖਾ ਕੇ ਦੋ ਹਜ਼ਾਰ ਚੌਦਾਂ ਵਿੱਚ, ਫਿਰ ਹਲਫਨਾਮਾ ਦੇਤਾ। ਮੈਂ ਉਹ ਵੀ ਵਿਖਾ ਸਕਦਾ, ਹੁਣੇ ਵਿਖਾ ਸਕਦਾ। ਮੈਂ ਤਾਂ ਸਾਰਾ ਕੋਲ ਹੀ ਰੱਖਣਾ ਆਪਦਾ, ਜਿਹੜਾ ਅੱਜ ਮੈਨੂੰ ਪਤਾ ਸੀ ਨਾ ਕਿਤੇ ਇਹੋ ਜਿਹੀ ਗੱਲ ਨਾ ਪੁੱਛ ਲੈ, ਮੈਂ ਉਹ ਉਹ ਲੈ ਕੇ ਆਇਆ। ਉਹ ਉਹ ਮੈਨੂੰ ਬੰਦ ਕਰਾਉਣਾ ਚਾਹਦਾ ਸੀ ਮੋਦੀ ਵੀ ਪਾਰਲੀਮੈਂਟ ਚੋਣਾਂ ਤੋਂ ਪਹਿਲੋਂ ਪਹਿਲੋਂ ਜੇ ਇਹ ਸਾਰੇ ਦੇਸ਼ ਦੇ ਲੋਕਾਂ ਨੂੰ ਵਿਖਾਤਾ, ਮੇਰਾ ਸੱਤਿਆਨਾਸ਼ ਕਰ ਦੂਗਾ, ਮੇਰੇ ਜਿਹੜੇ ਚੋਣ ਵਾਅਦੇ ਨੇ ਇਹਨੇ ਝੁਠਾ ਦੇਣੇ ਨੇ ਤੇ ਇਹਨੂੰ ਸੀਬੀਆਈ ਦੀ ਰੇਡ ਦੇ ਕੇ ਦਬਾ ਦਿਓ।
ਜਿਹੜਾ
ਆ ਜਿਹੜੇ ਵੱਡੇ ਵੱਡੇ ਕਾਂਗਰਸੀ ਜਾਂ ਦੂਜੀਆਂ ਪਾਰਟੀ ਦੇ ਉਧਰ ਜਾ ਰਹੇ ਨੇ, ਸੀਬੀਆਈ ਤੋਂ ਡਰਦੇ ਹੀ ਜਾ ਰਹੇ ਨੇ।
ਜਿਹੜਾ ਇਹ D A P ਦੇ ਸੈਂਪਲਾਂ ਦੇ ਫੇਲ ਹੋਣ ਦੀਆਂ ਰਿਪੋਰਟਾਂ ਆਈਆਂ ਨੇ, ਉਹ ਹੈਗੇ ਤੁਹਾਡੇ ਕੋਲ?
ਆਹੋ, ਮੈਂ ਨਹੀਂ ਲਈਆਂ, ਮੈਂ ਲਾਉਂਗਾ, ਮੈਂ ਲਾਵਾਂਗਾ ਲਾਵਾਂਗਾ ਇਕੱਠੀਆਂ ਹਾਲੀ ਹੋ ਲੈਣ ਦੇ ਨਾ।
ਅੱਛਾ, ਉਹ ਰਿਪੋਰਟਾਂ ਤੁਹਾਡੇ ਕੋਲ ਨਹੀਂ ਆਈਆਂ, ਠੀਕ ਆ।
ਮੈਂ ਪਹਿਲੋਂ ਤਾਂ ਬੰਦੇ ਤਰ੍ਹਾਂ ਲਾਂਗਾ ਇਹਨਾਂ ਮਹਿਕਮਿਆਂ ਤੋਂ, ਜੇ ਇਹਨਾਂ ਦੇ ਹਾਲ ਜੇ ਤਾਂ ਮੇਰੇ ਕੋਲ ਹੈਗੇ ਨੇ ਸਾਧਨ ਲੈ। ਮੈਂ ਹੋਰ ਸੁਚੇਤ ਕਰਨਾ ਚਾਹਣਾ ਵਾ, ਮੁੱਖ ਮੰਤਰੀ ਸਾਹਿਬ, ਅਸੀਂ ਤੇਰੇ ਆ। ਬਹੁਤ ਸਾਰੀਆਂ ਪਾਰਟੀਆਂ ਨੇ ਸਾਡਾ ਨੁਕਸਾਨ ਕੀਤਾ, ਪੰਜਾਬ ਨੂੰ ਤਬਾਹ ਕੀਤਾ। ਅਸੀਂ ਇਹ ਸੋਚ ਤੇ ਵਾਰਸ ਬਣੇ ਸੀ ਜਦੋਂ ਇਹ ਸੋਚ ਦਿੱਲੀਓਂ ਤੁਰੀ ਸੀ, ਤੇ ਅਸੀਂ ਪਿਛਲੀ ਚੋਣਾਂ 'ਚ ਵੀ ਤੇ ਇਹਨਾਂ ਵਿੱਚ ਵੀ ਤੈਨੂੰ ਮੁੱਖ ਮੰਤਰੀ ਵੇਖਣਾ ਚਾਹਦੇ ਸੀ। ਤੇ ਜਿਹੜਾ ਉਹਨਾਂ ਸ਼ਹੀਦਾਂ ਦੀ ਧਰਤੀ ਤੇ ਤੂੰ ਐਲਾਨ ਕੀਤਾ ਸੀ ਭ੍ਰਿਸ਼ਟਾਚਾਰ ਦੇ ਖਿਲਾਫ, ਮੇਰੀ ਸਰਕਾਰ ਪੱਤਾ ਨਹੀਂ ਹੱਲਣ ਦੇਵੇਗੀ। ਅੱਜ ਵੱਡੇ ਚੋਰ ਤੁਹਾਨੂੰ ਫੜ ਕੇ ਦਿੱਤੇ। ਇਹਨਾਂ ਦੇ ਤੁਰੰਤ ਜਿਹੜੇ ਇਹ ਦੋ ਅਫਸਰ ਜਿਹੜੇ ਖੇਤੀਬਾੜੀ ਵਿਭਾਗ ਦੇ ਔਰ ਜਿਹੜੇ ਮਾਰਕਫੈਡ ਦੇ ਉੱਚ ਅਧਿਕਾਰੀ, ਮੈਨੂੰ ਤਾਂ ਪਤਾ ਲੱਗਿਆ ਕੋਈ ਆਈ I S ਅਫਸਰ ਵੀ ਹੈ।
ਅੱਛਾ,
ਮੈਂ ਇੱਕ ਛੇਤੀ ਤੁਹਾਡੇ ਨਾਲ ਇੰਟਰਵਿਊ ਸਾਰੀ ਪ੍ਰੈਸ ਨੂੰ ਬੁਲਾ ਕੇ ਕਰੂੰਗਾ। ਸੋ ਮੈਂ ਪਹਿਲੋਂ ਮੁੱਖ ਮੰਤਰੀ ਸਾਹਿਬ, ਖੇਤੀਬਾੜੀ ਮੰਤਰੀ ਨਾਲ ਬੇਨਤੀ ਕਰਾਂਗਾ, ਮੈਨੂੰ ਟਾਈਮ ਦਿਓ। ਤੁਹਾਨੂੰ ਗੁੰਮਰਾਹ ਕਰ ਰਹੇ ਨੇ। ਇਹ ਕਿਸਾਨਾਂ ਦੇ ਵਿੱਚ ਸਾਰੀਆਂ ਜਥੇਬੰਦੀਆਂ 'ਚ ਰੋਸ ਹੈ ਔਰ ਸਹਿਕਾਰਤਾ ਲਹਿਰ ਨੂੰ ਕੁਚਲਣ ਜਾ ਰਹੇ ਨੇ। ਸਾਡਾ ਵਿਸ਼ਵਾਸ ਇਹਨਾਂ ਸਹਿਕਾਰਤਾ ਲਹਿਰ ਤੋਂ, ਕੋਆਪਰੇਟਿਵ ਸੁਸਾਇਟੀਆਂ ਤੋਂ, ਸਰਕਾਰੀ ਅਦਾਰਿਆਂ ਤੋਂ ਤੋੜਿਆ। ਇਹ ਬੰਦੇ ਬਖਸ਼ਣ ਯੋਗ ਨਹੀਂ। ਇਹ ਦੇਸ਼ ਵਿਰੋਧੀ ਨੇ, ਕਿਸਾਨ ਵਿਰੋਧੀ ਨੇ, ਪੰਜਾਬ ਸਰਕਾਰ ਦੇ ਵਿਰੋਧੀ ਨੇ। ਪੰਜਾਬ ਸਰਕਾਰ ਤਾਂ ਕਿਸਾਨਾਂ ਦੇ ਵਿੱਚ ਅਕਸ ਦੇਖਣਾ ਚਾਹੁੰਦੇ ਨੇ। ਔਰ ਹੋਰ ਵੀ ਮਹਿਕਮਿਆਂ 'ਚ ਇਹੋ ਜਿਹੀਆਂ ਕਾਲੀਆਂ ਭੇਡਾਂ ਬੈਠੀਆਂ ਨੇ। ਇੱਕ ਸਰਵੇ ਕਰਾਓ। ਮੈਨੂੰ ਪਤਾ ਲੱਗਿਆ ਹੈ ਬਈ ਜਿਹੜੇ ਵਿਜੀਲੈਂਸ ਨੇ ਰੰਗੇ ਹੱਥੀਂ ਫੜ ਕੇ ਅੰਦਰ ਦਿੱਤੇ ਨੇ ਬੰਦੇ, ਉਹ ਮਲਾਈ ਵਾਲੇ ਅਹੁਦੇ ਲਈ ਬੈਠੇ ਨੇ। ਇਹ ਤੇ ਪੰਜਾਬ ਸਰਕਾਰ ਦਾ ਅੱਡ ਅੱਡ ਮੰਤਰੀਆਂ ਨੂੰ ਪੁੱਛੋ ਵੀ ਤੁਹਾਡੇ ਮਹਿਕਮੇ 'ਚ ਕੋਈ ਗੰਦਾ ਬੰਦਾ ਤਾਂ ਨਹੀਂ। ਇੱਕ ਸਰਵੇ ਕਰਨਾ ਪਊਗਾ ਜੇ ਪੰਜਾਬ ਦੇ ਲੋਕਾਂ ਵਿੱਚ ਅਕਸ ਮੁੱਖ ਮੰਤਰੀ ਆਪਣਾ ਚੰਗਾ ਬਚਾ ਕੇ ਰੱਖਣਾ ਚਾਹੁੰਦੇ ਨੇ। ਤੇ ਇਹ ਪੂਰਾ ਭ੍ਰਿਸ਼ਟਾਚਾਰ ਦੇ ਉੱਤੇ ਡਾਂਗ ਖੜਾ ਹੈ। ਵਿਕਾਸ ਤਾਂ ਸਾਨੂੰ ਪਤਾ ਇਹਦੇ ਕੋਲ ਪੈਸਾ ਨਹੀਂ, ਵਿਕਾਸ ਨਹੀਂ ਇਹਦੇ ਤੇ ਪੂਰਾ ਹੋਣਾ। ਹੁਣ ਇੱਕੋ ਇੱਕ ਹੈ ਵੀ ਭ੍ਰਿਸ਼ਟਾਚਾਰ ਮੁਕਤ ਪੰਜਾਬ ਨੂੰ ਕਰਦੇ ਤਾਂ ਖਾਦਾਂ, ਕੀਟਨਾਸ਼ਕ ਦਵਾਈਆਂ ਤੰਦਰੁਸਤ ਕਿਸਾਨਾਂ ਦੇ ਖੇਤਾਂ 'ਚ ਪਹੁੰਚਾ ਦੇ। ਨਰਮਿਆਂ ਪੱਟੀ 'ਚ ਫਿਰ ਉਹ ਅਮਰੀਕਨ ਸੁੰਡੀ ਕੋਈ ਬੰਬ ਤਾਂ ਥੋੜੀ ਹੈ। ਜ਼ਮਾਨਾ ਹੁੰਦਾ ਸੀ ਜਦੋਂ ਸਹੀ ਖਾਦਾਂ, ਕੀੜੇ ਮਾਰ ਦਵਾਈਆਂ ਖੇਤਾਂ ਜਾਂਦੀਆਂ ਸੀ, ਝੋਟਾ ਪੈਲੀਆਂ 'ਚ ਜਾਂਦਾ ਸੀ, ਉਹ ਮਰ ਜਾਂਦਾ ਸੀ। ਅਮਰੀਕਨ ਸੁੰਡੀ ਕਿੰਨੀ ਇਹ ਸਬਸਟੈਂਡਰਡ ਦਵਾਈਆਂ ਲੈ ਕੇ ਆ ਰਹੇ ਨੇ। ਇਸ ਮਗਰਮੱਛ ਆਪਣੇ ਚੰਗੀਆਂ ਕੰਪਨੀਆਂ ਨੂੰ ਪੰਜਾਬ 'ਚ ਵੜਨ ਨਹੀਂ ਦਿੰਦੇ। ਜਦੋਂ ਡਾਇਰੈਕਟਰ ਨੂੰ ਮੈਂ ਹਾਈ ਕੋਰਟ ਦੇ ਹੁਕਮ ਨਾਲ ਮੁਅੱਤਲ ਕਰਾ ਦਿੱਤਾ ਤੇ ਸੈਂਟਰ ਜੇਲ੍ਹ ਪਟਿਆਲਾ ਬੰਦ ਕਰ ਦਿੱਤਾ, ਪੰਜ ਚੀਫ ਆ ਗਏ, ਸਾਰਾ ਮਹਿਕਮਾ ਆ ਗਿਆ, ਸੰਯੁਕਤ ਡਾਇਰੈਕਟਰ ਆ ਗਏ। ਉਹ ਬਹੁ ਕਰੋੜੀ ਸਬਸਿਡੀ ਖਾਦ ਘਟਾਲਾ, ਬਹੁ ਕਰੋੜੀ ਖਾਦ ਘਟਾਲਾ ਮੈਂ ਪਹਿਲੋਂ ਕੱਢ ਚੁੱਕਾ।
ਅੱਜ
ਔਰ ਅਠਾਰਾਂ ਸਾਲ ਲੜਾਈ ਲੜ ਕੇ ਮੈਂ ਇੱਕ ਅਫਸਰ ਨੂੰ ਸੱਤ ਸਾਲ ਸਜ਼ਾ ਔਰ ਜਿਹੜੇ ਕੰਪਨੀ ਕੰਪਨੀ ਦੇ ਮਾਲਕ ਸੀ ਚਾਰ ਚਾਰ ਸਾਲ ਸਜ਼ਾ ਕਰਾਈ ਹੈ। ਨਾ ਥੱਕਣ ਵਾਲਾ, ਨਾ ਵਿਕਣ ਵਾਲਾ, ਨਾ ਡਰਨ ਵਾਲਾ, ਸਿਧਾਂਤਕ ਬੰਦੇ ਆ। ਗੁਰੂ ਨਾਨਕ ਦੀ ਸ਼ਰਨ ਲੈ ਕੇ ਤੁਰੇ ਆ। ਇਹਨਾਂ ਲੋਕਾਂ ਦਾ ਮੱਥਾ ਲਾਉਣ ਦੀ ਸਾਡੀ ਸਮਰੱਥਾ ਹੈ, ਰੱਖਾਂਗੇ।
ਤੁਸੀਂ ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।